ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਕਰਨ ਔਲਖ ਮੌਜੂਦ ਹੈ। ਤੇ ਜੋ ਹਾਲਾਤ ਅੱਜ ਦੇ ਟਾਈਮ ਕਨੇਡਾ ਅਮਰੀਕਾ ਦੇ ਬਣੇ ਹੋਏ ਆ, ਸਾਰਿਆਂ ਨੂੰ ਪਤਾ ਹੀ ਹੈ, ਤੇ ਸਾਰਾ ਜੋ ਕੁਝ ਅੱਜ ਦੇ ਟਾਈਮ ਚੱਲ ਰਿਹਾ ਉਹਦੇ ਬਾਰੇ ਅੱਜ ਵਿਚਾਰ ਚਰਚਾ ਕਰਾਂਗੇ। ਜੋ ਪਿਛਲੇ ਹਫਤੇ 10 ਦਿਨ ਦੇ ਵਿੱਚ ਜਿਹੜੀਆਂ ਅਹਿਮ ਘਟਨਾਵਾਂ ਜਿਨ੍ਹਾਂ ਦਾ ਚਰਚਾ ਕਰਨਾ ਬਣਦਾ, ਉਹਨਾਂ ਦੇ ਬਾਰੇ ਅੱਜ ਵਿਚਾਰ ਕਰਾਂਗੇ। ਤਾਂ ਮੇਰੇ ਨਾਲ ਅੱਜ ਜਿਵੇਂ ਮੈਂ ਦੱਸਿਆ ਕਰਨ ਔਲਖ ਹੈ, ਤੇ ਕਰਨ ਔਲਖ ਦਾ ਪਹਿਲਾਂ ਆਪਾਂ ਸਵਾਗਤ ਕਰ ਲਈਏ। ਔਲਖ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਹੋਰ ਠੀਕ ਹੋ?
ਵਧੀਆ, ਤੁਸੀਂ ਦੱਸੋ?
ਤੇ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਵੀ ਹਫਤੇ 10 ਦਿਨ ਦੇ ਵਿੱਚ ਬਹੁਤ ਜਾਣੀ ਕਿ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਬਾਰੇ ਵਿਚਾਰ ਚਰਚਾ ਕਰਨੀ ਬਣਦੀ ਹੈ। ਸ਼ਾਇਦ ਪੰਜਾਬ ਦੇ ਲੋਕ ਇਹਨਾਂ ਚੀਜ਼ਾਂ ਤੋਂ ਬੇਖਬਰ ਹੈ ਤੇ ਉਹਨਾਂ ਨੂੰ ਇਹਨਾਂ ਘਟਨਾਵਾਂ ਤੋਂ ਜਾਣੂ ਕਰਾਉਣਾ ਬਹੁਤ ਜ਼ਰੂਰੀ ਆ, ਤਾਂ ਜੋ ਜਿਹੜੀ ਇਹਨਾਂ ਮੁਲਕਾਂ ਦੀ ਜਿਹੜੀ ਰਿਐਲਿਟੀ ਆ ਉਹ ਲੋਕਾਂ ਨੂੰ ਪਤਾ ਲੱਗ ਸਕੇ। ਤਾਂ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਕਰਨ ਔਲਖ ਹੈ। ਸਾਨੂੰ ਪਹਿਲਾਂ ਔਲਖ ਸਾਹਿਬ ਤੁਸੀਂ ਦੱਸੋ ਵੀ ਇੱਕ ਦੌਰ ਜੋ ਪਿਛਲੇ 3-4 ਸਾਲਾਂ ਤੋਂ ਚੱਲ ਰਿਹਾ ਵੀ ਕਦੇ ਕੁੜੀਆਂ ਮੁੰਡੇ ਨਾਲ ਠੱਗੀ ਮਾਰ ਜਾਂਦੀ, ਕਦੇ ਮੁੰਡਾ ਕੁੜੀ ਨਾਲ ਠੱਗੀ ਮਾਰ ਜਾਂਦਾ, ਸਾਰਾ ਪਰਿਵਾਰ ਕਈ ਵਾਰੀ ਖਤਮ ਹੋਣ ਦੇ ਕਿਨਾਰੇ ਹੋ ਜਾਂਦਾ।
ਜੀ ਬਾਈ। ਜੀ ਬਾਈ,
ਇਹੋ ਜਿਹੀਆਂ ਘਟਨਾਵਾਂ ਲਗਾਤਾਰ ਹੁਣ ਤੱਕ ਚੱਲਦੀਆਂ ਆ ਰਹੀਆਂ ਵੀ ਲੋਕਾਂ ਨੂੰ ਇੰਨਾ ਸਮਝਾਉਣ ਦੇ ਬਾਵਜੂਦ ਵੀ ਲੋਕ ਸਮਝ ਨਹੀਂ ਰਹੇ।
ਬਿਲਕੁਲ
ਇੱਕ ਰੀਸੈਂਟ ਘਟਨਾ ਇੱਕ ਲੜਕੀ ਦੀ ਜਿਹਦੇ ਚ 41-42 ਲੱਖ ਰੁਪਏ ਦੀ ਲੜਕੇ ਨਾਲ ਠੱਗੀ ਮਾਰੀ ਹੈ, ਉਹਦੇ ਬਾਰੇ ਮੈਨੂੰ ਦੱਸਿਓ ਵੀ ਘਟਨਾ ਹੈ ਕੀ ਐਕਚੁਅਲੀ।
ਬਿਲਕੁਲ। ਬਾਈ, ਮੈਂ ਉਸ ਗੱਲ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੈਂ ਇੱਕ ਚੀਜ਼ ਇੱਥੇ ਮੈਂਸ਼ਨ ਕਰ ਦਿਆਂ ਕਿ ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਹਾਂ ਕੈਨੇਡਾ 'ਚ ਹੋ ਰਹੀਆਂ ਘਟਨਾਵਾਂ ਬਾਰੇ, ਹੈ ਨਾ?
ਹੂੰ ਹੂੰ
ਤੇ ਜਿਹੜੇ ਉੱਥੇ ਸਪੈਸ਼ਲੀ ਇੱਥੋਂ ਪੰਜਾਬ ਤੋਂ ਗਏ ਭੈਣ ਭਰਾ ਹੈਗੇ ਆ, ਉਹਨਾਂ ਦੇ ਮਨ 'ਚ ਇਹ ਹੁੰਦਾ ਕਿ ਆਪਾਂ ਕੈਨੇਡਾ ਬਾਰੇ ਨੈਗੇਟਿਵਿਟੀ ਫੈਲਾ ਰਹੇ ਹਾਂ, ਪਹਿਲੀ ਚੀਜ਼, ਹੈ ਨਾ?
ਹੂੰ ਹੂੰ ਹੂੰ
ਅਸੀਂ ਕੋਈ ਨੈਗੇਟਿਵਿਟੀ ਨਹੀਂ ਫੈਲਾ ਰਹੇ, ਅਸੀਂ ਕੋਈ ਉਹ ਨਹੀਂ ਕਰ ਰਹੇ।
ਹੂੰ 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 ਹੂੰ
ਇੱਥੇ ਮੈਂ 14 ਸਾਲ ਰਹਿ ਕੇ ਗਿਆ, ਮੈਂ ਕਮਾ ਕੇ ਵੀ ਗਿਆ, ਮੈਂ ਹਰ ਇੰਟਰਵਿਊ 'ਚ ਕਹਿੰਦਾ ਇਹ ਮੇਰੀ ਕਰਮ ਭੂਮੀ ਸੀ, ਇਹ ਮੇਰੀ ਜਨਮ ਭੂਮੀ ਹੈ, ਠੀਕ ਹੈ ਨਾ?
ਹੂੰ ਬਿਲਕੁਲ।
ਤਾਂ ਤੁਹਾਡਾ ਕੈਨੇਡਾ ਨਾਲ ਕੋਈ ਜਾਂ ਅਮਰੀਕਾ ਆਸਟ੍ਰੇਲੀਆ ਨਾਲ ਸਾਡਾ ਕੋਈ ਜਾਤੀ ਮਸਲਾ ਹੈਗਾ, ਹਨਾ?
ਹੂੰ ਜੀ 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 ਹੂੰ ਹੂੰ
ਆਪਣਾ ਮੇਨ ਮਕਸਦ ਇਹ ਹੁੰਦਾ ਕਿ ਉਹ ਖਬਰਾਂ, ਉਹ ਸੱਚਾਈ, ਉਹ ਗੱਲਾਂ ਸਾਹਮਣੇ ਲੈ ਕੇ ਆਈਏ ਜਿਹੜੀ ਕੈਨੇਡਾ ਮੀਡੀਆ ਜਾਂ ਪੰਜਾਬ ਦਾ ਜਿਹੜਾ ਮੀਡੀਆ ਲੈ ਕੇ ਨਹੀਂ ਆਉਂਦਾ, ਠੀਕ ਹੈ?
ਹੂੰ ਲੈ ਕੇ ਨਹੀਂ ਆਉਂਦਾ, ਬਿਲਕੁਲ।
ਦੂਜੀ ਗੱਲ, ਉਹ ਹਮੇਸ਼ਾ ਇਹ ਕਰਦੇ ਹੁੰਦੇ ਆ ਕਿ ਪੰਜਾਬ 'ਚ ਹੋ ਰਹੀਆਂ ਘਟਨਾਵਾਂ ਬਾਰੇ ਤੁਸੀਂ ਗੱਲ ਨਹੀਂ ਕਰਦੇ।
ਹੂੰ ਹੂੰ
ਸੋ ਅਸੀਂ ਪੰਜਾਬ ਨੂੰ ਕਦੇ ਵੀ ਡਿਫੇਮ ਨਹੀਂ ਕਰਦੇ। ਜੋ ਪੰਜਾਬ 'ਚ ਹੋ ਰਿਹਾ, ਲੱਖਾਂ ਮੀਡੀਆ ਚੈਨਲ ਹੈਗੇ ਆ ਜਿਹੜੇ ਹਰ ਰੋਜ਼ ਪੰਜਾਬ ਬਾਰੇ ਦੱਸਦੇ ਆ।
ਹੂੰ ਹੂੰ ਹਾਂ, ਇੱਕ ਮਿੰਟ ਮੈਂ ਤੁਹਾਨੂੰ ਰੋਕਦਾ ਕਿਉਂਕਿ ਪੰਜਾਬ ਦੇ ਵਿੱਚ ਕੋਈ ਘਟਨਾ ਵਾਪਰਦੀ ਆ ਤਾਂ ਉਹ ਲੁਕੀ ਨਹੀਂ ਰਹਿੰਦੀ ਗੀ, ਤੇ ਇਸ ਤੋਂ ਉਲਟ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦਾ ਮੀਡੀਆ ਆਮ ਗੱਲਾਂ ਬਾਹਰ ਹੀ ਨਹੀਂ ਆਉਣ ਦਿੰਦਾ ਗਾ।
ਬਿਲਕੁਲ। ਛੇਤੀ ਕਿਤੇ ਬਾਈ ਜਿਹੜੀ ਗੱਲ ਹੋਊਗੀ ਨਾ, ਫੋਰ ਐਗਜ਼ਾਮਪਲ ਘਟਨਾ ਅੱਜ ਹੋਈ, 5 ਮਿੰਟ ਦੀ 7 ਮਿੰਟ ਦੀ ਬਾਈਟ ਹੁੰਦੀ ਹੈ, that's it.
ਹੂੰ ਹੂੰ
ਕੋਈ ਵੱਡਾ ਚੈਨਲ ਹੈ ਚਾਹੇ ਕੋਈ ਛੋਟਾ ਚੈਨਲ ਹੈ, ਇੱਕ ਦਿਨ ਇੱਕ ਘੰਟਾ ਸ਼ਾਇਦ ਆਪਣੇ ਮੰਨ ਕੇ ਚੱਲੀਏ ਥੋੜੇ ਸਕਿੰਟ ਉਹਦੀ ਗੱਲ ਕਰਦੇ, ਉਦੋਂ ਬਾਅਦ ਉਹ ਗੱਲ ਆਈ ਗਈ ਹੋ ਜਾਂਦੀ, ਨਿਊਜ਼ ਆਈ ਗਈ ਹੋ ਜਾਂਦੀ, ਨਾ ਉੱਤੇ ਕੋਈ ਫੋਲੋ ਅਪ, ਨਾ ਉਹਦੇ ਬਾਰੇ ਕੋਈ ਗੱਲ।
ਹੂੰ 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 ਜੀ ਜੀ।
ਤੇ ਜਿਹੜੇ ਕੈਨੇਡਾ ਬੈਠੇ ਜਾਂ ਅਮਰੀਕਾ, ਆਸਟ੍ਰੇਲੀਆ, ਜਿੱਥੋਂ ਦੀ ਵੀ ਆਪਾਂ ਗੱਲ ਕਰਦੇ ਹਾਂ, ਉਹ ਲੋਕ ਹਮੇਸ਼ਾ ਉਹ ਗੱਲ ਨੂੰ ਦੱਬ ਕੇ ਰੱਖਦੇ।
ਹੂੰ ਹੂੰ
ਉਹਦਾ ਕਾਰਨ ਕੀ ਹੁੰਦਾ ਕਿ ਸਮਾਜ ਸਾਡੀ ਇੱਜ਼ਤ ਬਣੀ ਰਵੇ, ਲੋਕ ਜਿੱਥੇ ਅਸੀਂ ਰਹਿੰਦੇ ਹਾਂ ਸਾਨੂੰ ਇਹ ਨਾ ਕਹਿਣ ਉੱਥੇ ਤਾਂ ਆਹ ਚੀਜ਼ ਹੋ ਰਹੀ ਹੈ, ਹਨਾ।
ਹੂੰ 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 ਹੂੰ
ਉਹ ਚੀਜ਼ਾਂ ਨੂੰ ਲੁਕੋ ਕੇ ਰੱਖੇ। ਮੈਂ ਤੁਹਾਨੂੰ ਇੱਕ ਰੀਸੈਂਟ ਗੱਲ ਦੱਸਦਾ। ਅਸੀਂ ਕੱਲ੍ਹ ਮਲੋਟ, ਮੇਰਾ ਦੋਸਤ ਸੀਗਾ, ਉਹ ਸਰੀ ਰਹਿੰਦਾ ਤੇ ਉਹ ਆਇਆ ਹੋਇਆ ਸੀਗਾ।
ਹੂੰ ਹੂੰ
ਅਸੀਂ ਇਹ ਕੈਨੇਡਾ ਬਾਰੇ ਗੱਲ ਕਰ ਰਹੇ ਸੀ। ਮੈਨੂੰ ਕਹਿੰਦਾ, ਯਾਰ ਤੂੰ ਬਹੁਤ ਚੰਗਾ ਰਹਿ ਗਿਆ, 2-3 ਸਾਲ ਪਹਿਲਾਂ ਆ ਗਿਆ।
ਹੂੰ
ਕਹਿੰਦਾ ਮੈਂ ਤੈਨੂੰ ਇਹ ਗੱਲ ਕਹੀ ਸੀ, ਤੂੰ ਸਹੀ ਟਾਈਮ ਤੇ ਚੱਲਿਆ, ਤੇ ਕਹਿੰਦਾ ਤੇਰਾ ਡਿਸੀਜਨ ਬਹੁਤ ਵਧੀਆ।
ਹੂੰ ਹੂੰ
ਤੇ ਅਸੀਂ ਆਹੀ ਜਿਹੜੀ ਗੋਲੀਬਾਰੀ ਹੋ ਰਹੀ ਹੈ, ਜਿਹੜੀਆਂ ਘਟਨਾਵਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹਦੇ ਤੇ ਗੱਲ ਚੱਲਣ ਲੱਗ ਗਈ।
ਹੂੰ।
ਕੈਨੇਡਾ 'ਚ ਕਹਿੰਦਾ ਹੁਣ ਸਰੀ ਸਪੈਸ਼ਲੀ ਇਹ ਗੱਲ ਹੁੰਦੀ ਹੈ ਵੀ ਲਾਟਰੀ ਨਿਕਲ ਗਈ। ਮੈਂ ਕਿਹਾ ਲਾਟਰੀ ਕਿਸ ਚੀਜ਼ ਦੀ ਨਿਕਲ ਗਈ?
ਹਾਂ। ਹੂੰ।
ਕਹਿੰਦਾ ਲਾਟਰੀ ਇਹ ਹੁੰਦੀ ਹੈ ਵੀ ਅੱਜ ਜੇ ਬੰਦੇ ਤੇ ਗੋਲੀ ਨਹੀਂ ਵੱਜੀ ਕਿਸੇ ਦੇ, ਜੇ ਤੁਸੀਂ ਘਰੋਂ ਕੰਮ ਤੇ ਗਏ, ਸੁੱਖੀ ਸਾਂਦੀ ਵਾਪਸ ਆ ਗਏ ਤਾਂ ਤੁਹਾਡੀ ਲਾਟਰੀ ਨਿਕਲ ਗਈ।
ਸੁੱਖੀ ਸਾਂਦੀ ਬਚ ਗਏ, ਹੂੰ ਹੂੰ
ਜੇ ਤੁਸੀਂ ਸੁੱਖੀ ਸਾਂਦੀ ਨਹੀਂ ਵਾਪਸ ਆਏ ਤਾਂ ਮਤਲਬ ਤੁਹਾਡੀ ਗੇਮ ਖਤਮ ਆ, ਬੇੜਾ ਪਾਰ, ਹਨਾ।
ਹੂੰ। ਬੇੜਾ ਪਾਰ। ਹੂੰ
ਕਿਉਂਕਿ ਉੱਥੇ ਕਈ ਘਟਨਾਵਾਂ ਹੋਈਆਂ ਜਿੱਥੇ ਆਮ ਸ਼ੂਟਿੰਗ ਹੋ ਰਹੀ ਹੈ, ਆਸੇ ਪਾਸੇ ਖੜੇ ਕੋਈ ਸਟੂਡੈਂਟ, ਕੋਈ ਪਬਲਿਕ ਨੂੰ ਗੋਲੀ ਵੱਜ ਰਹੀ ਹੈ।
ਹੂੰ।
ਹੁਣ ਕਪਿਲ ਸ਼ਰਮਾ ਦਾ ਕੈਫੇ, ਸੱਚ ਆਪਾਂ ਇਸ ਗੱਲ ਤੋਂ ਪਹਿਲਾਂ ਮੈਂ ਸ਼ੁਰੂ ਕਰਦੇ ਹਾਂ, ਗੱਲ ਐਡ ਕਰਦੇ ਹਾਂ, ਕਪਿਲ ਸ਼ਰਮਾ ਦਾ ਕੈਫੇ ਦੁਬਾਰਾ ਖੁੱਲ੍ਹ ਰਿਹਾ।
ਜੀ। ਹੂੰ। ਅੱਛਾ।
ਥਰਡ ਮਤਲਬ ਸੈਕਿੰਡ ਗੋਲੀਬਾਰੀ ਤੋਂ ਬਾਅਦ ਹੁਣ ਖੁੱਲ੍ਹਣ ਜਾ ਰਿਹਾ ਥੋੜ੍ਹੇ ਦਿਨਾਂ।
ਕੇਰਾਂ ਬੰਦ ਹੀ ਪਿਆ ਉਦੋਂ ਦਾ।
ਕੇਰਾ ਬੰਦ ਪਿਆ ਸੀਗਾ, ਪਰ ਕਪਿਲ ਸ਼ਰਮਾ ਨੇ ਤੇ ਪੁਲਿਸ ਨੇ ਤੇ ਕਮਿਊਨਿਟੀ ਨੇ ਕਿਹਾ ਕਿ ਅਸੀਂ ਦਬਾਂਗੇ ਨਹੀਂ, ਅਸੀਂ ਫੇਰ ਖੋਲ੍ਹਣ ਜਾ ਰਹੇ ਹਾਂ।
ਹੂੰ। ਠੀਕ ਹੈ।
ਪਰ ਮੈਂ ਅੱਜ ਇਸ ਗੱਲ ਨੂੰ ਇੱਥੇ ਆਪਣੇ ਸਰੋਤਿਆਂ ਨੂੰ ਦੱਸ ਦੇਣਾ ਚਾਹੁੰਦਾ, ਇਸ ਚੀਜ਼ ਦਾ ਅਸੀਂ ਕੋਈ ਦਾਅਵਾ ਨਹੀਂ ਕਰਦੇ, ਕੋਈ ਉਹ ਨਹੀਂ ਕਰਦੇ, ਪਰ ਆਉਣ ਵਾਲੇ ਥੋੜ੍ਹੇ ਦਿਨਾਂ 'ਚ ਫੇਰ ਇਹੀ ਘਟਨਾਵਾਂ ਉੱਥੇ ਹੋਣਗੀਆਂ।
ਹੂੰ।
ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜੇ ਬੰਦੇ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਉਹਨਾਂ ਨੇ ਸਪੈਸ਼ਲੀ ਇਹ ਠੋਕ ਕੇ ਕਿਹਾ ਸੀ ਅਸੀਂ ਇਹਨੂੰ ਚੱਲਣ ਨਹੀਂ ਦੇਣਾ, ਠੀਕ ਹੈ ਨਾ।
ਠੀਕ ਹੈ। ਹੂੰ।
ਚਲੋ ਹੁਣ ਆਪਾਂ ਗੱਲ ਜਿਹੜੀ ਤੁਸੀਂ ਪੁਆਇੰਟ ਗੱਲ ਕੁੜੀ ਵਾਲੀ ਗੱਲ ਕੀਤੀ ਸੀ, ਉਹ ਕੁੜੀ ਦਾ ਨਾਮ ਬਾਈ ਕਿਰਨ ਕੌਰ ਹੈ ਤੇ ਉਹਦਾ ਵਿਆਹ ਸੀ ਜਿਹੜਾ ਉਹ ਸਰਬਜੀਤ ਸਿੰਘ ਨਾਲ ਹੋਇਆ ਸੀਗਾ।
ਕੁੜੀ ਵਾਲੀ ਗੱਲ ਕਰਦੇ। ਹੂੰ ਹੂੰ ਹੂੰ
ਤੇ ਉਹਦੇ ਮਾਂ ਪਿਓ ਨੇ, ਕੁੜੀ ਵਾਲਿਆਂ ਨੇ, ਮੁੰਡੇ ਵਾਲਿਆਂ ਨੇ ਸੌਰੀ, ਉਹਨੂੰ ਕੁੜੀ ਨੂੰ ਕਨੇਡਾ ਘੱਲਣ ਵਾਸਤੇ, ਸਾਰਾ ਕੁਝ ਕਰਨ ਵਾਸਤੇ 41 ਲੱਖ ਦੇ ਲਗਭਗ ਪੈਸੇ ਉਹਦੇ ਤੇ ਲਾਏ ਸੀਗੇ ਜੀ।
ਹੂੰ
ਕੁੜੀ ਕਨੇਡਾ ਜਾਂਦੀ ਹੈ, ਕੁੜੀ ਸਟੱਡੀ ਕਰਦੀ ਹੈ, ਕੁੜੀ ਦੇ ਥੋੜ੍ਹੇ ਜਦੋਂ ਪੈਰ ਲੱਗਦੇ ਆ, ਕੁੜੀ ਮੁੰਡੇ ਨੂੰ ਫੋਨ ਕਰਕੇ ਪਿੱਛੇ ਕਹਿੰਦੀ ਹੈ ਕਿ ਆਪਣਾ ਮੇਰੇ ਭਰਾ ਨੂੰ ਤੇ ਮੇਰੀ ਮੰਮੀ ਨੂੰ ਇੱਥੇ ਭੇਜ।
ਹੂੰ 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 ਹੂੰ। ਅੱਛਾ।
ਉਹ ਕਹਿੰਦਾ ਵੀ ਪਹਿਲਾਂ ਮੈਨੂੰ ਤਾਂ ਇੱਥੇ ਸੱਦ ਲਾ, ਫੇਰ ਮੇਰੇ ਆਪਦੇ ਭਰਾ ਨੂੰ ਤੇ ਮੰਮੀ ਨੂੰ ਸੱਦ ਲਈ।
ਹੂੰ ਹੂੰ
ਕਹਿੰਦੀ ਨਹੀਂ ਨਹੀਂ, ਵੀ ਪ੍ਰੈਸ਼ਰਾਈਜ਼ ਕਰਦੀ ਉਹਨਾਂ ਨੂੰ, ਬਲੈਕਮੇਲ ਕਰਦੀ ਵੀ ਮੈਂ ਤੇਰਾ ਵੀਜ਼ਾ ਨਹੀਂ ਲਵਾਉਣਾ, ਮੈਂ ਤੈਨੂੰ ਇੱਥੇ ਸੱਦਣਾ ਨਹੀਂਗਾ। ਮੁੰਡੇ ਨੂੰ, ਪਰਿਵਾਰ ਨੂੰ ਫੁੱਲ ਪ੍ਰੈਸ਼ਰਾਈਜ਼ ਕਰ ਲੈਂਦੀ ਹੈ ਜੀ।
ਹੂੰ
ਉਹਨਾਂ ਵਾਸਤੇ ਉਹ ਪੈਸੇ ਲਾਉਂਦਾ, ਉਹਦੇ ਮਦਰ ਤੇ ਭਰਾ ਵਾਸਤੇ, ਠੀਕ ਹੈ।
ਹੂੰ
ਤੇ ਐਂਡ 'ਚ ਕੀ ਹੁੰਦਾ ਕਿ ਤੁਸੀਂ ਇਹ ਲਾ ਲਓ ਵੀ ਸਾਰੇ ਪੈਸੇ ਲੈਣ ਤੋਂ ਬਾਅਦ ਕੁੜੀ ਜਿਹੜੀ ਹੈਗੀ ਆ, ਆਪਣੇ ਉਹਦੇ ਪਰਿਵਾਰ ਆ ਸਾਰਾ ਉੱਥੇ ਪਹੁੰਚ ਜਾਂਦਾ ਕੈਨੇਡਾ, ਠੀਕ ਹੈ।
ਤੇ ਮੁੰਡੇ ਨੂੰ ਫਿਰ ਵੀ ਨਹੀਂ ਸੱਦਦੀ ਉਹ, ਮੁੰਡਾ ਫਿਰ ਇੱਥੇ ਦਾ ਬੈਠਾ ਬੈਠਾ ਰਹਿ ਜਾਂਦਾ।
ਅੱਛਾ। ਹੂੰ
ਉਸ 'ਚ ਕੇਸ 'ਚ ਕੀ ਹੁੰਦਾ ਵੀ ਕੁੜੀ ਦਾ ਭਰਾ ਬਾਹਰ ਜਾਂਦਾ ਤੇ ਮਦਰ ਇੱਥੇ ਰਹਿ ਜਾਂਦੀ ਆ। ਮੁੰਡਾ ਕੁੜੀ ਦੇ ਤਰਲੇ ਕੱਢਦਾ, ਉਹਦੀਆਂ ਮਿੰਨਤਾਂ ਕਰਦਾ, ਪੰਚਾਇਤਾਂ ਹੁੰਦੀਆਂ, ਸਾਰਾ ਸੇਮ ਜਿਹੜਾ ਪ੍ਰੋਸੈਸ ਆਪਣਾ ਆਮ ਚੱਲਦਾ, ਸਾਰਾ ਕੁਝ ਹੁੰਦਾ।
ਹੂੰ ਹੂੰ ਹੂੰ
ਅਖੀਰ ਕੁੜੀ ਉਹਨੂੰ ਮੁੰਡੇ ਨੂੰ ਸਤਿ ਸ਼੍ਰੀ ਅਕਾਲ ਕਰ ਜਾਂਦੀ ਹੈ, ਇਹ ਬਲੌਕ ਕਰ ਦਿੰਦੀ ਹੈ।
ਹੂੰ
ਹੁਣ ਜਿਹੜਾ ਕੁੜੀ ਦੇ ਪਰਿਵਾਰ 'ਤੇ ਮੁਕੱਦਮਾ ਦਰਜ ਹੋ ਗਿਆ ਤੇ ਕੁੜੀ ਦੀ ਜਿਹੜੀ ਮਾਂ ਉਹ ਅਰੈਸਟ ਕਰ ਲਈ ਪੁਲਿਸ ਨੇ।
ਹੂੰ
ਤੇ ਇੱਕ ਪਿਛਲੇ ਦਿਨਾਂ 'ਚ ਹੀ ਆਹ ਮੈਨੂੰ ਲੱਗਦਾ 31 ਤਰੀਕ ਨੂੰ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਤੇ ਪੰਜਾਬ ਦੇ ਜਿੰਨੇ ਠੱਗੇ ਮੁੰਡੇ ਉਹਨਾਂ ਨੇ ਇੱਕ ਇਕੱਠ ਕੀਤਾ ਸੀ ਬਾਘੇ ਪੁਰਾਣੇ। ਉਹਦੇ 'ਚ ਉਹਨਾਂ ਨੇ ਸਾਰੀਆਂ ਕੁੜੀਆਂ ਬਾਰੇ ਗੱਲ ਕੀਤੀ ਸੀ, ਸਾਰੇ ਪੰਜਾਬ ਨੂੰ ਸੱਦਾ ਦਿੱਤਾ ਸੀ ਵੀ ਜਿਹੜੇ ਪੰਜਾਬ 'ਚ ਮੁੰਡਿਆਂ ਨਾਲ ਠੱਗੀ ਹੋਈ ਹੈ ਉਹ ਉੱਥੇ ਪਹੁੰਚਣ।
ਠੀਕ ਹੈ। ਹੂੰ
ਤੇ ਉੱਥੋਂ ਦੇ ਜਿਹੜੇ ਨੰਬਰ ਸੀ ਨਾ ਉਹ ਬੜੇ ਹੈਰਾਨੀਜਨਕ ਸੀ। ਇੱਕ ਮੁੰਡਾ ਕਹਿੰਦਾ ਮੇਰੇ ਨਾਲ 81 ਲੱਖ ਦੀ ਠੱਗੀ ਹੋਈ ਹੈ, ਇੱਕ ਕਹਿੰਦਾ 41 ਲੱਖ ਦੀ ਹੋਈ ਹੈ, ਇੱਕ ਕਹਿੰਦਾ 45 ਲੱਖ ਦੀ ਹੋਈ ਹੈ।
ਹੂੰ ਅੱਛਾ। ਹੂੰ ਹੂੰ
ਕਿਸੇ ਮੁੰਡੇ ਨੂੰ ਕੁੜੀ ਬਾਹਰ ਲੈ ਗਈ, ਉਹਦਾ ਵਰਕ ਪਰਮਿਟ ਨਹੀਂ ਲਵਾਇਆ, ਠੀਕ ਹੈ, ਉਹਦੇ 'ਤੇ ਰੇਪ ਦੇ ਚਾਰਜਸ ਲਵਾਤੇ।
ਹੂੰ
ਕਿਸੇ ਮੁੰਡੇ ਨੂੰ ਘਰੋਂ ਬਾਹਰ ਕੱਢਤਾ, ਕਿਸੇ ਬੰਦੇ ਮੁੰਡੇ 'ਤੇ ਆਪਣੇ ਮਾਰ ਕੁਟਾਈ ਦੇ ਚਾਰਜ ਲਵਾਤੇ, ਠੀਕ ਹੈ, ਕਿਸੇ ਨੂੰ ਇੱਥੋਂ ਸੱਦਿਆ ਨਹੀਂ ਗਿਆ, ਹੈ ਨਾ।
ਹੂੰ ਹੂੰ ਹੂੰ
ਸੋ ਇੱਦਾਂ ਦੇ ਬਥੇਰੇ ਕੇਸ ਉਸ ਚੀਜ਼ 'ਚੋਂ ਨਿਕਲ ਕੇ ਆਏ ਆ। ਅਤੇ ਮੈਂ ਇੱਕ ਕੇਸ ਕਵਰ ਵੀ ਕੀਤਾ ਸੀ, ਮੈਂ ਮੁੰਡੇ ਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਯਾਰ ਮੈਂ ਮੰਨਦਾ ਤੁਹਾਡੇ ਨਾਲ ਧੱਕਾ ਹੋ ਗਿਆ, ਤੁਹਾਨੂੰ ਪਤਾ ਨਹੀਂ ਸੀ ਤੁਸੀਂ 45 ਲੱਖ ਰੁਪਈਆ ਖੂਹ ਸਿੱਟਣ ਜਾ ਰਹੇ ਹੋ, ਠੀਕ ਹੈ, ਤੁਸੀਂ ਜੇ ਜਾਣਾ ਹੀ ਸੀ ਆਪ ਆਈਲੈਟਸ ਕਰ ਲੈਂਦੇ, ਟੂਰਿਸਟ ਵੀਜ਼ਾ ਲਵਾ ਲੈਂਦੇ, ਉੱਥੇ ਅੱਗੇ LMIA ਲੈ ਲੈਂਦੇ, ਤੁਸੀਂ ਵਰਕ ਪਰਮਿਟ ਲਵਾ ਲੈਂਦੇ।
ਹੂੰ ਹਾਂ। ਹਾਂ। ਹੂੰ ਹੂੰ ਹੂੰ
ਪਰ ਗੱਲ ਉਹੀ ਹੈ ਨਾ ਵੀ ਆਪਾਂ ਨੂੰ ਸੌਖਾ ਤਰੀਕਾ ਜਿਹੜਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿਹੜਾ ਦਿਮਾਗ 'ਚ ਕੀੜਾ ਵੜਿਆ ਹੋਇਆ ਨਾ, ਵੀ ਆਪਣੇ ਦਿਮਾਗਾਂ 'ਚ ਕੀੜਾ ਕਿ
ਵੀ ਬਿਨਾਂ ਐਫਰਟ ਕੀਤੇ ਤੋਂ ਇੱਕ ਤਾਂ ਆਈਲੈਟਸ ਨੂੰ ਬਹੁਤ ਵੱਡਾ ਪਹਾੜ ਸਮਝਿਆ ਜਾਂਦਾ ਵੀ ਪਤਾ ਨਹੀਂ ਕੀ ਸਾਡੇ ਤੇ ਗੱਜ ਡਿੱਗ ਪਊਗੀ, ਪਤਾ ਨਹੀਂ MBBS ਦਾ ਟੈਸਟ ਹੈ ਜਿਹੜਾ ਸਾਡੇ ਤੋਂ ਕਲੀਅਰ ਨਹੀਂ ਹੋਣਾ, ਵੀ ਸੌਖਾ ਰਾਹ ਤੁਹਾਡੇ ਕਹਿਣ ਨੂੰ ਵੀ ਸੌਖਾ ਰਾਹ, ਵਿਆਹ ਕਰਾ ਲਓ, ਪੈਸੇ ਸਿੱਟ ਦਿਓ, ਕਨੇਡਾ ਜਾਓ ਬਸ।
ਹੁਣ ਇਹਦੇ 'ਚ ਕਈ ਮੁੰਡਿਆਂ ਨਾਲ ਕੀ ਹੋਇਆ ਨਾ ਬਈ, ਕਈ ਕੇਸਿਸ, ਚਲੋ ਆ ਕਿਰਨਦੀਪ ਵਾਲੇ ਕੇਸ ਦੀ ਗੱਲ ਨਾਲ ਨਾਲ ਆਪਾਂ ਗੱਲ ਕਰੀਏ, ਕਈ ਕੇਸਿਸ 'ਚ ਕੁੜੀਆਂ ਨੇ ਮੁੰਡਿਆਂ ਨਾਲ ਫਿਜ਼ੀਕਲ ਰਿਲੇਸ਼ਨ ਵੀ ਨਹੀਂ ਬਣਾਉਣ ਦਿੱਤੇ, ਕਿਉਂਕਿ ਉਹਨਾਂ ਦੀ ਪਹਿਲਾਂ ਹੀ ਉੱਥੇ ਕਿਸੇ ਮੁੰਡੇ ਨਾਲ ਗਾਂਢੀ ਸਾਂਢੀ ਸੀ, ਹੈ ਨਾ।
ਹੂੰ ਹੂੰ ਗੱਲ ਹੁੰਦੀ ਆ, ਹਾਂ। ਹੂੰ ਹੂੰ
ਏਅਰਪੋਰਟ 'ਤੇ ਜਾਂਦਿਆਂ ਸਾਰ ਉਹਨਾਂ ਨੇ ਚੂੜਾ ਲਾਹਿਆ ਤੇ ਗਾਰਬੇਜ ਬਿਨ 'ਚ ਸੁੱਟਤਾ। ਉੱਥੇ ਜਿੱਥੇ ਸਕੂਲ ਕਾਲਜ ਗਏ ਉੱਥੇ ਕੁਆਰਾ ਦੱਸਿਆ, ਉੱਥੇ ਨਵੇਂ ਮੁੰਡਿਆਂ ਨਾਲ ਘੁੰਮ ਰਹੀਆਂ, ਨਵੇਂ ਉਹਦੇ ਆਪਣੇ ਬੁਆਏਫਰੈਂਡ ਨਾਲ ਘੁੰਮ ਰਹੀਆਂ।
ਹੂੰ ਹੂੰ
ਸੋ ਇੱਥੇ ਉਹ ਮੁੰਡੇ ਕਦੇ ਜਿਵੇਂ ਕਹਿੰਦੇ ਕੋਰਟ 'ਚ ਧੱਕੇ ਖਾ ਰਹੇ ਆ, ਕਦੇ ਥਾਣਿਆਂ ਦੀਆਂ ਮਿੰਨਤਾਂ ਕਰਦੇ ਫਿਰਦੇ, ਕਦੇ ਪੰਚਾਇਤਾਂ ਮਗਰ ਫਿਰਦੇ ਆ।
ਹੂੰ ਹੂੰ ਹੂੰ
ਜਦੋਂ ਹੁਣ ਸਾਰਾ ਕੁਝ ਹੋ ਹੀ ਗਿਆ, ਠੀਕ ਹੈ, ਕੁੜੀ ਵਾਲੇ ਅੱਧੇ ਪੈਸੇ ਦੇਣ ਨੂੰ ਵੀ ਰਾਜੀ ਨਹੀਂ, ਮੁੰਡੇ ਵਾਲਿਆਂ ਨੇ ਘੀਸੀਆਂ ਕਰਾਤੀਆਂ ਜੀ, ਪੰਜਾਬੀ ਸਿੱਧੀ ਗੱਲ ਕਹਾਂ ਤਾਂ ਮੈਂ।
ਹਾਂ। ਹੂੰ
ਪਰ ਲੋਕਾਂ ਦੇ ਦਿਮਾਗ 'ਚ ਤੁਹਾਨੂੰ ਤੇ ਮੈਨੂੰ 3 ਸਾਲ ਹੋ ਗਏ, ਤੁਸੀਂ ਵੀ ਆਲਮੋਸਟ ਉਦੋਂ ਦੇ ਇਸ ਚੀਜ਼ 'ਤੇ ਲੱਗੇ ਹੋਏ ਹੋ ਵੀ ਬਚੋ ਬਚੋ, ਪਰ ਲੋਕਾਂ ਦੇ ਦਿਮਾਗ 'ਚ ਜਿਹੜਾ ਡੱਬੂ ਕੀੜਾ ਨਾ ਬਾਹਰ ਜਾਣ ਵਾਲਾ, ਉਹ ਟਿਕ ਨਹੀਂ ਰਿਹਾ।
ਹੂੰ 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 ਹਾਂ, ਨਹੀਂ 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 ਨਿਕਲਦਾ। ਹੂੰ
ਪਰ ਲੋਕ ਪਤਾ ਨਹੀਂ ਇਸ ਚੀਜ਼ ਨੂੰ ਕਦੋਂ ਸਮਝਣਗੇ, ਕਦੋਂ ਇਸ ਚੀਜ਼ ਤੋਂ ਹਜੇ ਹਟਣਗੇ।
ਹੂੰ ਹੂੰ
ਈਵਨ ਕੈਨੇਡਾ ਨੇ ਹੁਣ 80% ਵੀਜ਼ੇ ਡਿਨਾਈ ਕੀਤੇ ਆ ਇਸ ਸਾਲ ਸਟੂਡੈਂਟ ਦੇ, ਪਰ ਲੋਕ ਹਜੇ ਵੀ ਹਟ ਨਹੀਂ ਰਹੇ।
ਹਾਂ। ਹੂੰ ਹੂੰ
ਸਾਡੇ ਕੋਈ ਰੀਸੈਂਟ ਇੱਕ ਰਿਸ਼ਤੇਦਾਰ ਸੀਗੇ, ਉਹ ਵੀ ਕੈਨੇਡਾ ਜਾ ਕੇ ਆਏ, 2 ਮਹੀਨੇ ਲਾ ਕੇ ਆਏ।
ਹੂੰ ਹੂੰ ਹੂੰ
ਮੇਰੀ ਉਹਨਾਂ ਨਾਲ ਗੱਲ ਹੋ ਰਹੀ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਤੁਹਾਡਾ ਐਕਸਪੀਰੀਅੰਸ ਕਿਵੇਂ ਸੀਗਾ?
ਕਹਿੰਦੇ ਅਸੀਂ ਫਲਾਨੀ ਜਗ੍ਹਾ ਘੁੰਮੀ, BC ਗਏ, ਸਾਰਾ ਘੁੰਮਿਆ, ਇਹ ਅਸੀਂ ਉਹ ਸੀ, ਵਧੀਆ ਲੱਗਿਆ।
ਹਾਂ।
ਕਹਿੰਦੇ ਜਿਹੜੀਆਂ ਤੂੰ ਗੱਲਾਂ ਕਰਦਾ ਹੈਗੀਆਂ ਤਾਂ ਹੈ, ਪਰ ਸਾਨੂੰ ਐਕਸਪੀਰੀਅੰਸ ਨਹੀਂ ਹੋਈਆਂ ਉਹ।
ਅੱਛਾ।
ਮੈਂ ਕਿਹਾ ਤੁਹਾਨੂੰ ਪਤਾ ਉਦੋਂ ਲੱਗੂ ਜਦੋਂ ਤੁਹਾਡੇ ਜੇ ਲੰਚ ਬੈਗ ਉਹ ਹੱਥ 'ਚ ਫੜਾਤਾ ਤੇ ਤੜਕੇ ਤੁਸੀਂ ਚੱਕ ਕੇ ਤੇ ਜਾਂਦੇ ਹੋਏ ਠੰਡੇ ਠੁਰ ਠੁਰ ਕਰਦੇ।
ਹਾਂ।
ਹੁਣ ਤਾਂ ਤੁਹਾਨੂੰ ਤੁਹਾਡਾ ਮੁੰਡਾ ਜਾਂ ਕੁੜੀ ਘੁਮਾਉਣ ਲੈ ਜਾਂਦੇ, ਕਿਤੇ ਹੋਰ ਜਗ੍ਹਾ ਤੇ ਰਿਸ਼ਤੇਦਾਰ ਵੀ ਜਾਂਦੇ ਆ, ਪੀਜ਼ਾ ਖਵਾਉਂਦਾ ਤੁਹਾਨੂੰ, ਕੋਈ ਰੋਟੀ ਖਵਾਉਂਦਾ।
ਹਾਂ, ਸਹੀ ਹੈ। ਹਾਂ ਹਾਂ
ਮੈਂ ਕਿਹਾ ਜਿਹੜੀ ਐਕਚੁਅਲ ਲਾਈਫ ਹੈ ਨਾ, ਇਹ ਫਿਲਮ ਵਾਲੀ ਲਾਈਫ ਹੈ ਜਿਹੜੀ ਤੁਸੀਂ ਜਿਉਂ ਕੇ ਆਏ।
ਹਾਂ।
ਜਦੋਂ ਤੁਸੀਂ ਐਕਚੁਅਲ ਰੋਟੀ ਦਾ ਡੱਬਾ ਲੈ ਕੇ ਜਾਓਗੇ, ਕੰਮ ਤੇ ਜਾਓਗੇ ਤੇ ਗੋਰਾ ਤੁਹਾਡੇ ਤੇ ਰੋਹਬ ਮਾਰੂਗਾ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਟਿਫਨ ਚੱਕ ਕੇ ਅਸੀਂ ਕਿੱਥੇ ਆ ਗਏ।
ਹੂੰ। ਸਹੀ ਗੱਲ ਹੈ।
ਸੋ ਇਹ ਚੀਜ਼ ਹੈ ਜੀ।
ਹਾਂ। ਡਾਲਰ ਕਮਾ ਕੇ ਤਾਂ ਵੇਖੋ, ਉਹਨਾਂ ਨੂੰ ਕਹਿਣਾ ਸੀਗਾ ਵੀ $2 ਕਮਾ ਕੇ ਤਾਂ ਦੇਖੋ ਕਮਾਈ ਕਿਵੇਂ ਹੁੰਦੀ ਹੈ।
ਐਕਚੁਅਲ ਕੀ ਹੈ ਨਾ ਜੀ, ਜਿਹੜਾ ਇਹ ਆਪਾਂ ਅੱਗੇ ਗੱਲ ਕਰਦੇ ਹੁੰਦੇ ਆ, ਇੱਕ ਨੂੰ 60 ਨਾਲ 65 ਨਾਲ ਗੁਣਾ ਕਰਨਾ ਬੜਾ ਸੌਖਾ, ਪਰ ਉਹ ਡਾਲਰ ਨੂੰ ਬਣਾਉਣਾ ਬਹੁਤ ਔਖਾ।
ਹੂੰ। ਬਿਲਕੁਲ ਬਿਲਕੁਲ।
ਪਰ ਅੱਜ ਦੇ ਟਾਈਮ 'ਚ ਇਹ ਸਾਰੇ ਬੰਦਿਆਂ ਨੂੰ ਹੀ ਪਤਾ, ਆਪਾਂ ਇੰਨੀਆਂ ਵੀਡੀਓ ਕਰ ਲਈਆਂ ਹੈਗੀਆਂ ਕਿ ਅੱਜ ਦੇ ਟਾਈਮ 'ਚ ਪਹਿਲੀ ਗੱਲ ਤਾਂ ਜੋਬ ਹੀ ਹੈ ਨਹੀਂ ਗੀ, ਠੀਕ ਆ।
ਹੂੰ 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 ਹੂੰ
ਜੋਬ ਮਿਲ ਜੇ ਤਾਂ ਜੋਬ 'ਤੇ ਬਣੇ ਰਹਿਣਾ ਬਹੁਤ ਜ਼ਰੂਰੀ ਆ, ਠੀਕ ਆ। ਉਦੋਂ ਬਾਅਦ ਸਾਰੇ ਗਾਂਹ ਦੂਜੀਆਂ ਗੱਲਾਂ ਤਾਂ ਬਾਅਦ 'ਚ ਆਉਂਦੀਆਂ।
ਹੂੰ। ਇੱਕ ਔਲਖ ਸਾਹਿਬ, ਇੱਕ ਹੋਰ ਮੁੱਦਾ ਬਹੁਤ, ਜਿਵੇਂ ਆਪਾਂ ਵਿਆਹਾਂ ਵਾਲਾ ਤਾਂ ਹੈਗਾ ਹੀ ਹੈ, ਤਾਂ ਕਾਫੀ ਮੈਨੂੰ ਲੱਗਦਾ 5, 7, 10 ਸਾਲ ਤੋਂ ਹੀ ਚੱਲ ਰਿਹਾ ਇਹ।
ਜੀ
ਕਈ ਬੰਦੇ ਕਾਮਯਾਬ ਵੀ ਹੋ ਗਏ, ਬਹੁਤੇ ਬੰਦੇ ਠੱਗੀ ਦਾ ਸ਼ਿਕਾਰ ਹੋ ਗਏ, ਕਈ ਬੰਦੇ ਮੀਡੀਆ ਸਾਹਮਣੇ ਆ ਗਏ, ਕਈ ਨਹੀਂ ਆਏ।
ਜੀ
ਇੱਕ ਬਹੁਤ ਵੱਡੀ ਅਲਾਮਤ ਹੈ ਜਿਹੜੀ ਐਕਸਟੋਰਸ਼ਨ ਦੀ ਹੈ ਇਸ ਟਾਈਮ, ਬਹੁਤ ਵੱਡੇ ਲੈਵਲ ਤੇ ਜਿਹੜਾ ਐਕਸਟੋਰਸ਼ਨ ਦਾ ਧੰਦਾ ਜ਼ੋਰਾਂ ਤੇ ਹੈ।
ਜੀ, ਬਿਲਕੁਲ।
ਬਹੁਤ ਲੋਕ ਆ ਜਿਹੜੇ ਪੰਜਾਬੀ ਖਾਸ ਕਰਕੇ ਦੁਖੀ ਹੈ ਇਸ ਚੀਜ਼ ਤੋਂ। ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਹ ਕਿਉਂ ਹੋ ਰਿਹਾ, ਕਿਸ ਵਜ੍ਹਾ ਕਰਕੇ ਇਹਦੇ ਤੇ ਨੱਥ ਨਹੀਂ ਪੈ ਰਹੀ ਗੀ, ਕੀ ਕਾਰਨ ਕੀ ਹੈ ਇਹਨੂੰ?
ਬਈ ਐਕਚੁਅਲ ਆਪਾਂ ਨਾ ਪਹਿਲਾਂ ਪਿਛਲੇ ਹਫ਼ਤਾਵਾਰੀ ਜਿਹੜੀ ਆਪਣੀ ਇੰਟਰਵਿਊ ਹੋਈ ਸੀ, ਆਪਾਂ ਉਹ 'ਚ ਗੱਲ ਵੀ ਕੀਤੀ ਸੀ, ਆਪਾਂ ਉਹ 'ਚ ਮੁੱਦੇ ਵੀ ਡਿਸਕਸ ਕੀਤੇ ਸੀ ਕਿ ਕਿਵੇਂ ਆਪਣੇ ਪੰਜਾਬੀ ਜਿਹੜੇ ਬਿਲਡਰ ਹੈਗੇ ਉਹਨਾਂ ਦੇ ਐਡਮਿੰਟਨ ਕੈਲਗਰੀ 'ਚ ਗੋਲੀਆਂ ਚੱਲ ਰਹੀਆਂ, ਕਿਵੇਂ ਉਹ ਘਰਾਂ ਤੋਂ ਬਾਹਰ ਰਹਿ ਰਹੇ ਆ, ਕੋਈ Airbnb 'ਚ ਰਹਿ ਰਿਹਾ, ਕੋਈ ਹੋਟਲ 'ਚ ਰਹਿ ਰਿਹਾ, ਹੈ ਨਾ।
ਹੂੰ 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 ਹੂੰ। ਜੀ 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 ਜੀ।
ਸੋ ਇਸੇ ਕੇਸ ਦੇ ਲਿੰਕਡ ਇੱਕ ਬੰਦਾ ਹੈਗਾ ਜੀ, ਉਹਦਾ ਨਾਮ ਹੈਗਾ 42 ਸਾਲਾ ਦਵਿੰਦਰ ਸਿੰਘ ਹੈ ਜੀ, ਉਹਨੂੰ ਐਡਮਿੰਟਨ ਪੁਲਿਸ ਨੇ ਅਰੈਸਟ ਵੀ ਕੀਤਾ।
ਠੀਕ ਹੈ।
ਉਹਨੇ 27 ਅਗਸਤ ਨੂੰ ਇੱਕ ਆਪਣਾ ਪੰਜਾਬੀ ਕਾਰੋਬਾਰੀ ਸੀ, ਉਹ ਤੋਂ 1 ਲੱਖ ਡਾਲਰ ਮੰਗੇ ਸੀਗੇ।
ਹੂੰ। ਠੀਕ ਹੈ।
ਕਹਿੰਦਾ ਵੀ ਜੇ ਤੂੰ ਮੈਨੂੰ ਨਾ ਦਿੱਤੇ, ਤੇਰੇ ਤੇ ਤੇਰੇ ਪਰਿਵਾਰ 'ਤੇ ਸਾਡੀ ਨਿਗਾਹ, ਤੇ ਕਹਿੰਦਾ ਤੇਰੇ ਤੇਰੇ ਪਰਿਵਾਰ ਨੂੰ ਅਸੀਂ ਚੱਕ ਦਾਂਗੇ ਜੇ ਤੂੰ ਸਾਨੂੰ ਪੈਸੇ ਨਾ ਦਿੱਤੇ ਤਾਂ।
ਹੂੰ ਹੂੰ ਹੂੰ। ਠੀਕ ਹੈ।
ਸੋ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ, ਇਹ ਤਾਂ ਸਿਰਫ ਇੱਕ ਬੰਦਾ ਫੜਿਆ ਗਿਆ। ਜੇ ਮੈਂ ਗੱਲ ਕਰਾਂ ਬਹੁਤੀਆਂ ਚੀਜ਼ਾਂ ਜਿਵੇਂ ਆਪਾਂ ਪੰਜਾਬ 'ਚ ਕਹਿ ਦਿੰਦੇ ਹੁੰਦੇ ਬਾਹਰ ਨਹੀਂ ਆਉਂਦੀਆਂ, ਉੱਥੇ ਵੀ ਅੱਜ ਦੇ ਟਾਈਮ ਵੀ ਬਹੁਤ ਫਰੌਤੀਆਂ ਮੰਗੀਆਂ ਜਾ ਰਹੀਆਂ, ਗੋਲੀਆਂ ਵੀ ਚੱਲ ਰਹੀਆਂ।
ਹੂੰ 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 ਹੂੰ।
ਰਾਤ ਨੂੰ ਬਿਲਡਰ ਦੇ ਘਰ ਦੇ ਵਿੱਚ ਦੀ ਗੋਲੀ ਚੱਲਦੀ ਹੈ, ਗਰਾਜ ਵਿੱਚ ਦੀ ਨਿਕਲਦੀ ਹੈ, ਪਰ ਉਸ ਨੂੰ ਪੁਲਿਸ ਨੂੰ ਰਿਪੋਰਟ ਵੀ ਨਹੀਂ ਕੀਤਾ ਜਾਂਦਾ।
ਹਾਂ।
ਇੱਦਾਂ ਦੀਆਂ ਕਈ ਘਟਨਾਵਾਂ ਹੋਈਆਂ ਵੀ ਹੈ।
ਹੂੰ
ਪਰ ਆਪਾਂ ਐਜ਼ ਕੰਪੇਅਰ ਜਿਵੇਂ ਆਪਾਂ ਅੱਗੇ ਗੱਲ ਕਰਦੇ ਹੁੰਦੇ ਹਾਂ, ਪੰਜਾਬ ਇੱਕ ਛੋਟਾ ਜਿਹਾ ਸੂਬਾ ਤੇ ਮੈਂ ਕੈਨੇਡਾ ਨਾਲ ਆਪਾਂ ਕੰਪੇਅਰ ਕਰਦੇ ਹਾਂ, ਲੋਕ ਹਮੇਸ਼ਾ ਇਹੀ ਕਹਿੰਦੇ ਹੁੰਦੇ, ਪੰਜਾਬ 'ਚ ਇਹ ਹੋ ਗਿਆ, ਪੰਜਾਬ 'ਚ ਉਹ ਹੋ ਗਿਆ, ਪੰਜਾਬ 'ਚ ਗੋਲੀ ਚੱਲ ਗਈ, ਪੰਜਾਬ 'ਚ ਜਵਾਕ ਚੱਕ ਲਿਆ, ਫਲਾਨਾ ਯੈਸ ਇਹ ਉਹ, ਹਨਾ।
ਹੂੰ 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 ਹਾਂ ਹਾਂ ਹੂੰ
ਪਰ ਕੈਨੇਡਾ 'ਚ ਅੱਜ ਦੇ ਟਾਈਮ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਬਹੁਤ ਧੜੱਲੇ ਨਾਲ ਚੱਲ ਰਹੀਆਂ, ਬਹੁਤ ਸਪੀਡ ਨਾਲ ਚੱਲ ਰਹੀਆਂ।
ਹੂੰ ਹੂੰ।
ਪੰਜਾਬ ਇਸ ਚੀਜ਼ ਨਾਲੋਂ ਬਹੁਤਾ ਪਿਛਾਂਹ ਰਹਿ ਗਿਆ। ਜੇ ਕ੍ਰਾਈਮ ਰੇਟ ਵੀ ਆਪਾਂ ਕੱਢ ਕੇ ਚੱਲੀਏ ਨਾ, 50-50 ਦਾ ਫਰਕ ਹੋਊਗਾ।
ਵੈਸੇ ਇੱਕ ਗੱਲ ਹੈ ਵੀ ਕੈਨੇਡਾ ਨੂੰ ਪੰਜਾਬ ਨਾਲ ਪਹਿਲੀ ਤਾਂ ਗੱਲ ਕੰਪੇਅਰ ਕੀਤਾ ਹੀ ਨਹੀਂ ਜਾ ਸਕਦਾ।
ਬਿਲਕੁਲ ਸਹੀ ਹੈ ਜੀ,
ਕੋਈ ਜਿਹੜਾ ਇੱਕ ਚੀਜ਼ ਵੀ ਐਸੀ ਨਹੀਂ ਗੀ ਜਿਹੜੀ ਤੁਸੀਂ ਕੈਨੇਡਾ ਨੂੰ ਪੰਜਾਬ ਨਾਲ ਕੰਪੇਅਰ ਕਰ ਲਓ ਜਾਂ ਪੰਜਾਬ ਨੂੰ ਕੈਨੇਡਾ ਨਾਲ ਕੰਪੇਅਰ ਕਰ ਲਓ।
ਬਿਲਕੁਲ
ਕੈਨੇਡਾ ਆਪਦੀ ਜਗ੍ਹਾ, ਉਹਦੀ ਆਪਦੀ ਵੱਖਰੀ ਜਗ੍ਹਾ, ਪੰਜਾਬ ਦੀ ਆਪਦੀ ਵੱਖਰੀ ਜਗ੍ਹਾ। ਇਸ ਕਰਕੇ ਕੰਪੈਰੀਜ਼ਨ ਤਾਂ ਹੋ ਹੀ ਨਹੀਂ ਸਕਦਾ ਕਿਸੇ ਹਿਸਾਬ ਨਾਲ ਵੀ ਆਪਾਂ ਉਦਾਹਰਨਾਂ ਦੇਣ ਲੱਗ ਜਾਂਦੇ ਕਈ ਵਾਰੀ, ਜੇ ਪੰਜਾਬ 'ਚ ਆਏ ਆ ਜੀ, ਤੁਹਾਡੇ ਇੱਥੇ ਆਏ ਆ, ਇਹ ਆ ਉਹ ਆ।
ਬਿਲਕੁਲ ਸਹੀ ਹੈ। ਬਿਲਕੁਲ
ਇਸ ਕਰਕੇ ਕੰਪੈਰੀਜ਼ਨ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਹੈ।
ਬਈ ਜਿਹੜੇ ਬੰਦੇ ਕੰਪੈਰੀਜ਼ਨ ਵੀ ਕਰਦੇ ਆ ਨਾ, ਜਾਂ ਪੰਜਾਬ ਨੂੰ ਭੰਡਦੇ ਆ, ਜਾਂ ਹੁਣ ਮੈਂ ਇੱਕ ਰੀਸੈਂਟ ਇੰਟਰਵਿਊ ਬਾਈ ਜਤਿੰਦਰ ਦੀ ਕੱਲ੍ਹ ਪਰਸੋਂ ਪਾਈ ਸੀਗੀ, ਉਹਦੇ ਥੱਲੇ ਕਮੈਂਟ ਸੀਗਾ ਕਿ ਤੂੰ ਵਾਪਸ ਆ ਗਿਆ 11 ਸਾਲ ਲਾ ਕੇ, ਤੂੰ ਪੈਸੇ ਲਾ ਕੇ ਬਣਾ ਕੇ ਵਾਪਸ ਆ ਗਿਆ, ਹਨਾ।
ਹੂੰ ਹੂੰ
ਜੇ ਗੱਲ ਇਹ ਕਰਦੇ ਨੇ, ਮੈਂ ਇਹੀ ਗੱਲ ਕਹਿਣਾ ਹੁੰਦਾ ਕਿ ਤੁਸੀਂ ਵੀ ਪੈਸੇ ਬਣਾ ਕੇ ਵਾਪਸ ਆ ਜਾਓ, ਆਓ ਤਾਂ ਸਹੀ, ਤੁਸੀਂ ਕਰਕੇ ਤਾਂ ਵੇਖੋ।
ਹੂੰ। ਆਓ ਤਾਂ ਸਹੀ। ਹਾਂ ਹਾਂ।
ਦੂਜੇ ਕਮੈਂਟ ਜਿਹੜੇ ਉਹਦੇ ਮੇਨ ਥੱਲੇ ਹੁੰਦੇ ਆ ਕਿ ਤੂੰ ਸਿਟੀਜ਼ਨਸ਼ਿਪ ਜਾਂ PR ਲੈ ਕੇ ਵਾਪਸ ਆ ਗਿਆ, ਉਹ ਛੱਡ ਕੇ ਆਉਂਦਾ, ਤੇਰਾ ਜਵਾਕ ਛੱਡ ਕੇ ਆਉਂਦਾ।
ਹੂੰ ਹੂੰ।
ਮੈਂ ਕਹਿੰਦਾ ਵੀ ਉਹ ਲੈ ਕੇ ਆ ਗਿਆ, ਤੁਸੀਂ ਵੀ ਲੈ ਕੇ ਆ ਜਾਓ। ਤੁਹਾਨੂੰ ਕਿਸੇ ਨੇ ਰੋਕਿਆ?
ਆ ਤੁਸੀਂ ਲੈ। ਹਾਂ
ਤੁਹਾਡਾ ਪੰਜਾਬ 'ਚ ਕਿਸੇ ਨੇ ਗੇਟ ਬੰਦ ਕੀਤਾ?
ਹਾਂ
ਨਾਮ ਦੇ ਤੁਹਾਡੇ ਮਗਰ ਜਿੰਨੇ ਕਮੈਂਟ ਕਰਦੇ ਆ, ਸਿੰਘ, ਕੌਰ ਜਾਂ ਆਪਦੇ ਲਾਸਟ ਨੇਮ ਲੱਗੇ ਹੁੰਦੇ ਆ, ਜਾਂ ਤਾਂ ਤੁਸੀਂ ਉਹ ਵੀ ਲਾ ਕੇ ਸਿੱਟ ਦਿਓ।
ਹਾਂ। ਹੂੰ
ਪੰਜਾਬ ਨੂੰ ਸਭ ਤੋਂ ਵੱਧ ਡਿਫੇਮ ਜਿਹੜੇ ਕਰ ਰਹੇ ਉਹ ਪੰਜਾਬੀ ਹੈ, ਹੋਰ ਕੋਈ ਬੰਦਾ ਨਹੀਂ ਡਿਫੇਮ ਕਰ ਰਿਹਾ।
ਹੂੰ ਹੂੰ।
ਕਦੇ ਮੈਂ ਗੋਰੇ ਦੇ ਮੂੰਹ ਚੋਂ, ਮੈਂ 14 ਸਾਲ ਰਹਿ ਕੇ ਆਇਆ, ਉਹਨੇ ਕਦੇ ਮੈਂ ਨਹੀਂ ਸੁਣਿਆ ਕਿ ਪੰਜਾਬ ਮਾੜਾ ਹੈ, ਪੰਜਾਬ 'ਚ ਇਹ। ਹਮੇਸ਼ਾ ਆਪਣੇ ਪੰਜਾਬੀ ਹੀ ਪੰਜਾਬ ਨੂੰ ਡਿਫੇਮ ਕਰਦੇ ਆ।
ਬਿਲਕੁਲ।
ਨਾਲੇ ਇੱਥੇ ਸਰਦੀਆਂ 'ਚ ਆਉਂਦੇ ਆ, ਵਿਆਹ 'ਤੇ ਜਾਂਦੇ ਆ, ਨੱਚਦੇ ਆ, ਟੱਪਦੇ ਆ, ਦੰਦਾਂ ਦਾ ਕੰਮ ਕਰਾਉਂਦੇ ਆ, ਸਾਰਾ ਕੁਛ ਇੱਥੋਂ ਕਰਾ ਕੇ ਜਾਂਦੇ ਆ, ਫਿਰ ਵੀ ਪੰਜਾਬ ਨੂੰ ਮਾੜਾ ਕਹਿੰਦੇ ਆ।
ਹਾਂ ਹਾਂ। ਮਾੜਾ।
ਇੱਥੇ ਰਹਿ ਕੇ, ਇੱਥੇ ਖਾ ਕੇ, ਇੱਥੇ ਪੜ੍ਹ ਕੇ ਸਭ ਕੁਛ ਵੱਡੇ ਅਹੁਦਿਆਂ 'ਤੇ ਪਹੁੰਚੇ, ਪਰ ਫਿਰ ਵੀ ਪੰਜਾਬ ਨੂੰ ਮਾੜਾ ਕਹਿੰਦੇ ਆ। ਸਭ ਤੋਂ ਮਾੜੀ ਗੱਲ ਹੈ ਜੀ।
ਹੂੰ ਹੂੰ। ਇੱਕ ਜਿਵੇਂ ਪੰਜਾਬੀਆਂ ਦੀ ਬਹੁਤਾਤ ਆ, ਆਪਾਂ ਨੂੰ ਪਤਾ ਵੀ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਪੰਜਾਬ ਦੇ ਲੋਕ ਬਹੁਤ ਵੱਡੇ ਲੈਵਲ ਤੇ ਰਹਿ ਰਹੇ ਆ।
ਜੀ
ਅੱਜ ਦੇ ਟਾਈਮ 'ਚ ਪੰਜਾਬੀ ਬਦਨਾਮ ਹੋ ਰਿਹਾ। ਕਿਸ ਵਜ੍ਹਾ ਕਰਕੇ ਬਦਨਾਮ ਹੋ ਰਿਹਾ? ਕਿਉਂਕਿ ਪੰਜਾਬੀਆਂ ਦਾ ਨਾਂ ਤਕਰੀਬਨ ਹਰ ਦੂਜੇ ਤੀਜੇ ਕ੍ਰਾਈਮ ਦੇ ਵਿੱਚ ਆਉਣ ਲੱਗ ਗਿਆ।
ਹਰ ਦੂਜਾ ਤੀਜਾ ਨਹੀਂ, ਮੈਂ ਪਹਿਲੇ ਨੰਬਰ 'ਤੇ ਕਹੂੰਗਾ ਜੀ।
ਹਾਂ ਹਾਂ। ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਕਿਉਂ ਜਿਹੜੀ ਪੰਜਾਬੀ ਕਮਿਊਨਿਟੀ ਆਪਾਂ ਕਹਿੰਦੇ ਆ ਵੀ ਬਹੁਤ ਤਕੜੇ ਦਿਲ ਦਰਿਆ ਬਹਾਦਰ ਕੌਮ ਹੈ, ਕਿਸੇ ਦੇ ਥਾਂ ਤੇ ਖੜਨ ਵਾਲੇ ਆ, ਕਿਸੇ ਦਾ ਦੁੱਖ ਆਪਦੇ ਤੇ ਜਰਨ ਵਾਲੇ, ਫਿਰ ਇਹੋ ਜਿਹੇ ਕਿਹੋ ਜਿਹੇ ਹਾਲਾਤ ਐਸੇ ਪੈਦਾ ਹੋ ਗਏ ਵੀ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਆਪਣੇ ਬੰਦੇ ਏਡੇ ਏਡੇ ਵੱਡੇ ਕ੍ਰਾਈਮ ਕਰਨ ਲੱਗ ਗਏ?
ਬਈ ਐਕਚੁਅਲੀ ਕੀ ਹੈ ਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਹਰੇਕ ਥਾਂ 'ਤੇ ਚੰਗੇ ਬੰਦੇ ਹੁੰਦੇ ਆ ਤੇ ਮਾੜੇ ਅਨਸਰ ਵੀ ਹੁੰਦੇ ਆ, ਹਨਾ।
ਹੂੰ
ਜਦੋਂ ਹੁਣ ਪਹਿਲਾਂ ਵੀਜ਼ੇ ਖੁੱਲ੍ਹੇ, ਪਹਿਲਾਂ ਫੈਮਲੀਆਂ ਜਾਂਦੀਆਂ ਸੀ, ਫਿਰ ਸਟੂਡੈਂਟ ਵੀਜ਼ੇ ਲੱਗੇ, ਫਿਰ ਵਰਕ ਪਰਮਿਟ ਲੱਗੇ, ਹੈ ਨਾ।
ਹੂੰ ਹੂੰ
ਉਹਦੇ 'ਚ ਚੰਗੇ ਦੇ ਨਾਲ ਮਾੜਾ ਹਮੇਸ਼ਾ ਹੀ ਪਹੁੰਚਦਾ ਰਿਹਾ, ਮਾੜੇ ਹਮੇਸ਼ਾ ਹੀ।
ਹੂੰ
ਆਪਣੇ ਪਹਿਲਾਂ ਮੈਂ ਗੱਲ ਕਰਾਂ 80 ਦੀ, 90 ਦਹਾਕੇ, 2000 ਦੇ ਦਹਾਕੇ ਦੀ ਗੱਲ ਕਰਾਂ, ਹਮੇਸ਼ਾ ਜਿਹੜਾ ਆਪਣੇ ਪੰਜਾਬੀਆਂ ਦਾ ਨਾਂ ਚੰਗੇ ਥਾਂ ਤੇ ਹੈਲਪਿੰਗ ਹੈਂਡ ਹਰ ਥਾਂ ਤੇ ਲਿਆ ਜਾਂਦਾ ਸੀ।
ਹੂੰ
ਆਲਮੋਸਟ ਤੁਸੀਂ ਇਹ ਮੰਨ ਕੇ ਚੱਲੋ 2015 ਹੱਦ 2017 ਤੋਂ ਬਾਅਦ ਤਾਂ ਕੈਨੇਡਾ ਦਾ ਸਪੈਸ਼ਲੀ ਇੰਨਾ ਆਵਾ ਉੱਤੇ ਹੈ ਵੀ ਤੁਸੀਂ ਇਹ ਲਾ ਲਓ ਵੀ ਹਰੇਕ ਜੇ ਦਿਨ 'ਚ 10 ਖਬਰਾਂ ਆਉਂਦੀਆਂ, 10 ਚੋਂ 8 ਜਾਂ 9 ਪੰਜਾਬੀਆਂ ਦੀਆਂ ਹੁੰਦੀਆਂ।
ਹੂੰ ਹੂੰ
ਠੀਕ ਹੈ। ਹੁਣ ਆਪਣੇ ਐਡਮਿੰਟਨ 'ਚ ਇੱਕ ਪੰਜਾਬੀ ਮੁੰਡਾ ਹੈਗਾ ਜੀ, ਉਹਦਾ ਮੈਂ ਨਾਮ ਤੁਹਾਨੂੰ ਦੱਸਦਾ, ਉਹਦੇ ਤੇ ਰੇਪ ਦੇ ਚਾਰਜ ਲੱਗੇ ਆ ਜੀ।
ਹੂੰ ਹੂੰ ਹੂੰ
ਗੁਰਵਿੰਦਰ ਸਿੰਘ ਹੈ ਜੀ ਪੰਨੂ, ਉਹ ਤੇ ਰੇਪ ਦੇ ਚਾਰਜ ਲੱਗੇ ਆ। ਉਹਨੇ ਪਿਛਲੇ ਸਾਲ 30 ਜੂਨ 2024 ਨੂੰ ਇੱਕ ਕੁੜੀ ਨੂੰ ਰਾਈਡ ਦਿੱਤੀ 1:56 ਤੇ।
ਹੂੰ ਹੂੰ
ਉਹਨੂੰ 109 ਸਟਰੀਟ ਤੇ 101 ਐਵਨਿਊ ਐਡਮਿੰਟਨ ਤੋਂ ਚੱਕਿਆ ਤੇ ਉਹਦੇ ਜਿਵੇਂ ਯਾਤਰਾ ਦੌਰਾਨ ਉਹਨੇ ਗੱਡੀ ਸਾਈਡ ਤੇ ਪਾਰਕ ਕੀਤੀ ਤੇ ਉਹਦੇ ਨਾਲ ਉਹ 'ਤੇ ਜਿਨਸੀ ਹਮਲਾ ਕੀਤਾ ਜੀ ਹਨਾ, ਉਹਨੂੰ ਸੈਕਸੁਅਲੀ ਅਸੌਲਟ ਕੀਤਾ ਉਹਨੂੰ।
ਹੂੰ ਹੂੰ ਹੂੰ
ਪਤਾ ਨਹੀਂ ਉਹ ਸਮ ਰੀਜ਼ਨ ਪਿਛਲੇ ਟਾਈਮ 'ਚ ਕਿਉਂ ਨਹੀਂ ਰਿਪੋਰਟ ਹੋਇਆ, ਕੀ ਉਹਦੇ ਪਿੱਛੇ ਐਡਮਿੰਟਨ ਪੁਲਿਸ ਨੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ, ਪਰ ਇੰਨੀ ਕੁ ਜਾਣਕਾਰੀ ਦਿੱਤੀ ਹੈ ਕਿ ਇਸ ਬੰਦੇ ਨੇ, ਪੰਜਾਬੀ ਨੇ, ਆਪਣੇ ਗੁਰਵਿੰਦਰ ਸਿੰਘ ਨੇ ਪਿਛਲੇ ਸਾਲ ਕੁੜੀ ਨਾਲ, ਗੋਰੀ ਨਾਲ ਆਪਣੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਸੋ ਇੱਦਾਂ ਦੀਆਂ ਘਟਨਾਵਾਂ ਇਕੱਲੇ ਐਡਮਿੰਟਨ 'ਚ ਨਹੀਂ, ਸਾਰੇ ਕੈਨੇਡਾ 'ਚ ਰੋਜ਼ ਹੋ ਰਹੀਆਂ ਤੇ ਕੁਝ ਘਟਨਾਵਾਂ ਹੋਰ ਵੀ ਆਪਾਂ ਅੱਗੇ ਚੱਲ ਕੇ ਡਿਸਕਸ ਕਰਾਂਗੇ।
ਹੂੰ ਹੂੰ ਹੂੰ। ਇੱਕ ਹੋਰ ਆ ਜਿਵੇਂ ਸਟੈਬਿੰਗ ਸਟੂਬਿੰਗ ਦੇ ਬੜੇ ਮਸਲੇ ਆ ਹਨਾ ਵੀ ਕਿਸੇ ਦੇ ਘਰੇ ਵੜ ਗਿਆ ਕੋਈ ਰਾਤ ਨੂੰ, ਠੀਕ ਹੈ, ਜਿਵੇਂ ਪਿੱਛੇ ਜੇ ਇਹ ਵੀ ਸਟੇਟਮੈਂਟ ਆਈ ਸੀ ਪੁਲਿਸ ਨੂੰ ਵੀ ਤੁਹਾਡੇ ਘਰੇ ਆਉਂਦੇ ਤਾਂ ਉਹਨਾਂ ਵਾਸਤੇ ਖਾਣਾ ਪਰੋਸੋ ਤੁਸੀਂ, ਇਹ ਕਰੋ ਉਹ ਕਰੋ, ਵੀ ਉਹ ਤੁਹਾਡੇ ਤੇ ਤੁਹਾਨੂੰ ਅਸਾਲਟ ਨਾ ਕਰੇ।
ਜੀ, ਹਾਂਜੀ।
ਵੀ ਇਦਾਂ ਦੀਆਂ ਘਟਨਾਵਾਂ ਆਮ ਹੈ ਹੁਣ। ਅੱਗੇ ਕਿਤੇ ਕਿਤੇ ਸੁਣਨ ਨੂੰ ਮਿਲਦੀ ਸੀ, ਹੁਣ ਜਿਹਦਾ ਜਿਹਦਾ ਜੀ ਕਰਦਾ ਉਹਦੇ ਘਰੇ ਵੜ ਜਾਂਦਾ ਹੈਗਾ, ਚਾਕੂ ਦਿਖਾ ਕੇ ਜੋ ਜੀ ਕਰਦਾ ਲੁੱਟ ਲੈਂਦਾ ਹਨਾ। ਜਿਵੇਂ ਪੁਲਿਸ ਕਹਿ ਰਹੀ ਸੀ ਵੀ ਤੁਸੀਂ ਉਹਨਾਂ ਨੂੰ ਖਾਣਾ ਪਰੋਸੋ, ਵੀ ਇਦਾਂ ਦੇ ਹਾਲਾਤ ਹੋ ਗਏ ਤਾਂ ਫਿਰ ਬੰਦੇ ਆਪਣੇ ਸਰਵਾਈਵ ਕਿਵੇਂ ਕਰਨਗੇ, ਕਿਵੇਂ ਉਹ ਜੇ ਮਾਹੌਲ ਦੇ ਵਿੱਚ ਰਹਿਣਗੇ ਕਿਵੇਂ?
ਹਾਂਜੀ। ਐਕਚੁਅਲੀ ਕੀ ਹੈ ਨਾ ਬਾਈ, ਆਪਾਂ ਪਿਛਲੇ ਟਾਈਮ 'ਚ ਗੱਲ ਵੀ ਕੀਤੀ ਸੀ ਕਿ ਪਹਿਲਾਂ ਪੁਲਿਸ ਨੇ ਟੋਰਾਂਟੋ ਨੇ ਇਹ ਕਿਹਾ ਸੀਗਾ ਵੀ ਚਾਬੀਆਂ ਬਾਹਰ ਰੱਖ ਦਿਓ ਤੁਸੀਂ, ਗੱਡੀ ਲਿਜਾਣ 'ਚ ਤਕਲੀਫ ਆਉਂਦੀ ਹੈ ਨਾ। ਹੁਣ ਇੱਕ ਘਰੇ ਗੋਲੀ ਚੱਲੀ ਸੀ, ਉਹਦੇ ਲੱਤ 'ਚ ਗੋਲੀ ਮਾਰੀ ਸੀ ਓਨਰ ਦੇ।
ਹਾਂ
ਉੱਥੇ ਪੁਲਿਸ ਕਹਿੰਦੀ ਸੀ ਐਂ ਕਰਿਆ ਕਰੋ ਵੀ ਤੁਸੀਂ ਜਦੋਂ ਆਉਂਦੇ ਆ ਤਾਂ ਆਪਦਾ ਅੰਦਰ ਵੜ ਕੇ ਕੁੰਡਾ ਲਾ ਲਿਆ ਕਰੋ, ਜਿੰਦਰਾ ਲਾ ਲਿਆ ਕਰੋ, ਉਹਨਾਂ ਨੂੰ ਕਰਨ ਦਿਆ ਕਰੋ ਜੋ ਕਰਨ ਦੇ ਆ, ਤੇ ਸਾਨੂੰ ਫੋਨ ਕਰ ਦਿਆ ਕਰੋ।
ਹਾਂ ਹੂੰ
ਤੇ ਉਹ ਆਪਾਂ ਗੱਲ ਹੱਸ ਵੀ ਰਹੇ ਸੀਗੇ ਪਿਛਲੇ ਟਾਈਮ ਕਿ ਹੁਣ ਆਉਣ ਵਾਲੇ ਟਾਈਮ 'ਚ ਪੁਲਿਸ ਨੇ ਇਹ ਕਹਿ ਦੇਣਾ ਵੀ ਉਹਨਾਂ ਵਾਸਤੇ ਰੋਟੀ ਵੀ ਬਣਾ ਕੇ ਰੱਖੋ ਤੇ ਡਿਨਰ ਟੇਬਲ ਤੇ ਹਰ ਤਰ੍ਹਾਂ ਦਾ ਫਰੂਟ ਤੁਹਾਨੂੰ ਮੈਨੂ ਪੁਲਿਸ ਹੀ ਦੇਊਗੀ ਮੇਰੇ ਹਿਸਾਬ ਨਾਲ, ਵੀ ਤੁਸੀਂ ਉਹ ਪ੍ਰਪੇਅਰ ਕਰਕੇ ਰੱਖਣਾ, ਰਾਤ ਨੂੰ ਚੋਰ ਆਉਂਦਾ ਉਹਦੇ ਵਾਸਤੇ ਸਭ ਕੁਝ ਰੈਡੀ ਹੋਵੇ ਤਾਂ ਜੋ ਤੁਹਾਨੂੰ ਜਾਂਦਾ ਕੁੱਟ ਕੇ ਨਾ ਜਾਵੇ, ਉਹ ਘਰੇ ਕੁਛ ਨਾ ਥਿਆ ਹੋਵੇ ਤਾਂ।
ਹਾਂ ਹਾਂ ਹਾਂ
ਹੁਣ ਇਦਾਂ ਹੀ ਇੱਕ ਕਾਰ ਜੈਕਿੰਗ ਦੀ ਜਾਂ ਕਾਰ ਚੋਰੀ ਦੀ ਘਟਨਾ ਹੋਈ ਹੈ ਜੀ ਟੋਰਾਂਟੋ 'ਚ।
ਹੂੰ
ਉਹਦੇ 'ਚ ਕੀ ਸੀਗਾ ਜੀ, ਦੋ ਬੰਦੇ ਕਾਰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਜਿਹੜਾ ਕਾਰ ਦਾ ਓਨਰ ਸੀਗਾ ਉਹ ਉਹਨੂੰ ਜਾ ਕੇ ਰੋਕਦਾ ਸੀਗਾ ਜੀ ਦੋਵਾਂ ਜਣਿਆਂ ਨੂੰ।
ਹੂੰ ਹੂੰ।
ਉਹਨਾਂ ਨੇ ਕੀ ਕੀਤਾ ਜੀ, ਚਾਕੂ ਕੱਢੇ ਤੇ ਉਹਨੂੰ ਸਟੈਬ ਕੀਤਾ ਮਲਟੀਪਲ ਟਾਈਮਸ ਤੇ ਉਦੋਂ ਬਾਅਦ ਉਹ ਦੋਵੇਂ ਜਾਣੇ ਭੱਜ ਗਏ। ਉਹ ਬੰਦਾ ਹਸਪਤਾਲ 'ਚ ਪਿਆ ਜੀ ਜ਼ੇਰੇ ਇਲਾਜ ਤੇ ਉਹ ਬੰਦਿਆਂ ਦਾ ਹਜੇ ਪੁਲਿਸ ਨੂੰ, ਜਿਵੇਂ ਆਪਾਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ, ਪੁਲਿਸ ਨੂੰ ਕੋਈ ਅਤਾ ਪਤਾ ਨਹੀਂ। ਸੋ ਜਿਹੜੀ ਕੈਨੇਡਾ ਦੀ ਸਪੈਸ਼ਲੀ ਪੁਲਿਸ ਦੀ ਮੈਂ ਗੱਲ ਕਰਾਂ, ਅੱਜ ਦੇ ਟਾਈਮ 'ਚ ਜਿਹੜੀ ਗਿਣਤੀ ਹੈ ਪਹਿਲੇ ਨੰਬਰ 'ਤੇ ਤਾਂ ਬਹੁਤ ਘੱਟ ਹੈ।
ਘੱਟ ਹੈ।
ਠੀਕ ਹੈ। ਜੇ ਮੈਂ ਐਡਮਿੰਟਨ ਸ਼ਹਿਰ ਦੀ ਗੱਲ ਕਰਾਂ ਵੀ ਐਡਮਿੰਟਨ ਸ਼ਹਿਰ ਨੂੰ ਕਵਰ ਕਰਨ ਵਾਸਤੇ ਜੇ ਮੰਨ ਕੇ ਚੱਲੋ ਔਨ ਐਨ ਐਵਰੇਜ 50 ਪੁਲਿਸ ਕਾਰਾਂ ਚਾਹੀਦੀਆਂ ਤਾਂ ਮੇਰੇ ਹਿਸਾਬ ਨਾਲ 20 ਜਾਂ 30 ਹੋਣਗੀਆਂ। ਮੇਰੇ ਕੋਲ ਐਗਜ਼ੈਕਟ ਨੰਬਰ ਅੱਜ ਦੇ ਟਾਈਮ 'ਚ ਨਹੀਂ ਹੈ, ਪਰ ਜਦੋਂ ਮੈਂ ਐਡਮਿੰਟਨ ਰਹਿੰਦਾ ਸੀ ਮੇਰੇ ਕੋਲ ਸਾਰੇ ਨੰਬਰ ਸੀਗੇ ਉਦੋਂ, ਹਨਾ, ਵੀ ਉਦੋਂ ਸ਼ਹਿਰ ਕਵਰ ਕਰਨ ਵਾਸਤੇ ਵੀ ਇਹਨਾਂ ਕੋਲੇ ਪੁਲਿਸ ਨਹੀਂ ਸੀਗੀ। ਠੀਕ ਹੈ। ਇਹਨਾਂ ਨੂੰ RCMP ਦੀ ਹੈਲਪ ਲੈਣੀ ਪੈਂਦੀ ਸੀ ਜੇ ਕੋਈ ਵੱਡੀ ਘਟਨਾ ਹੋ ਜਾਂਦੀ ਸੀ। ਸੋ ਹਰੇਕ ਸ਼ਹਿਰ 'ਚ ਪੁਲਿਸ ਬਹੁਤ ਘੱਟ ਹੈ। ਜਿੰਨਾ ਹੀ ਪਾਪੂਲੇਸ਼ਨ ਵੱਧ ਗਈ ਹੈ ਉਹਦੇ ਹਿਸਾਬ ਨਾਲ ਇਹ ਪੁਲਿਸ ਹਾਇਰ ਨਹੀਂ ਕਰ ਰਹੇ ਕਿਉਂਕਿ ਇਹਨਾਂ ਕੋਲ ਪ੍ਰੋਪਰ ਫੰਡਸ ਨਹੀਂ ਹੈ।
ਫੰਡ ਨਹੀਂ, ਹਾਂ, ਸਰਕਾਰ ਤਾਂ ਪਹਿਲਾਂ ਹੀ ਹੱਥ ਖੜੇ ਕਰੀ ਜਾਂਦੀ ਹੈ।
ਠੀਕ ਹੈ। ਸਰਕਾਰ ਪਹਿਲਾਂ ਹੀ ਹੱਥ ਖੜੇ ਕਰੀ ਖੜੀ ਹੈ।
ਹੂੰ
ਸਰਕਾਰ ਨੇ ਤਾਂ ਹੁਣ ਇਹ ਕਹਿਤਾ, ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਇਹ ਕਹਿ ਦੇਣਾ ਵੀ ਤੁਸੀਂ ਆਪੇ ਹੀ ਜੋ ਚੋਰ ਕਰਦਾ ਉਹਨੂੰ ਕਰਨ ਦਿਓ, ਪੁਲਿਸ ਆ ਜੂਗੀ, ਆ ਗਈ ਤਾਂ ਵੀ ਠੀਕ ਹੈ, ਨਾ ਆਈ ਤਾਂ ਵੀ ਠੀਕ ਹੈ।
ਹੂੰ
ਇੱਦਾਂ ਦੇ ਹਾਲਾਤ ਬਣ ਜਾਣੇ ਜੀ ਆਉਣ ਵਾਲੇ ਟਾਈਮ 'ਚ।
ਹੂੰ ਹੂੰ ਗੋਲੀਆਂ ਜਿਹੜੀਆਂ ਚੱਲਦੀਆਂ ਸਟੋਰਾਂ ਤੇ ਖਾਸ ਕਰਕੇ ਹਨਾ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਇਹ ਕਪਿਲ ਸ਼ਰਮਾ ਦੇ ਕੈਫੇ ਤੇ ਵੀ ਗੋਲੀਬਾਰੀ ਦੀ ਕਿੰਨੀ ਘਟਨਾ ਹੋਣੀ। ਹੁਣੇ ਇੱਕ ਸਟੋਰ ਦੀ ਮੈਂ ਖਬਰ ਸੁਣ ਰਿਹਾ ਸੀਗਾ, ਰੈੱਡ ਸਟੋਨ ਸ਼ਾਇਦ ਹਨਾ, ਉਹ ਸਟੋਰ ਤੇ ਗੋਲੀਬਾਰੀ ਹੋਈ ਆ।
ਹਾਂਜੀ।
ਵੀ ਜੇ ਮੰਨ ਲਓ ਘਰਾਂ ਦੇ ਵਿੱਚ ਚੋਰ ਵੜ ਗਏ, ਸਟੈਬਿੰਗ ਕਰਨ ਲੱਗ ਗਏ, ਠੀਕ ਹੈ, ਐਕਸਟੋਰਸ਼ਨ ਵੱਧ ਗਈ, ਜਿੱਥੇ ਜੀ ਕਰਦਾ ਘਰਾਂ ਤੇ ਗੋਲੀਆਂ, ਸਟੋਰਾਂ ਤੇ ਚੱਲ ਰਹੀਆਂ ਗੋਲੀਆਂ, ਫਿਰ ਪੁਲਿਸ ਕੀ ਕਰਦੀ ਆ ਤੇ ਲੋਕ ਫਿਰ ਕਿੰਨੇ ਕੁ ਲੋਕਾਂ ਦੇ ਤਾਂ ਮੇਰੇ ਹਿਸਾਬ ਨਾਲ ਵੀ ਪੂਰੇ ਸਹਿਮੇ ਵੇ ਆ ਇਸ ਟਾਈਮ।
ਇਸ ਟਾਈਮ ਕੈਨੇਡਾ ਦੇ ਜਿਹੜੀ ਆਮ ਪਬਲਿਕ ਹੈ ਨਾ ਜੀ, ਜਿਹੜੇ ਕੰਮ ਧੰਦੇ ਕਰਨ ਵਾਲੇ ਜਿਹੜੇ ਸ਼ਰੀਫ ਲੋਕ ਹੈ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਬੜੀ ਡੇਂਜਰ 'ਚ ਹੈ, ਕਿਉਂਕਿ ਇਹ ਨਹੀਂ ਪਤਾ ਕਦੋਂ ਕਿੱਥੇ ਕਿਹੜੇ ਟਾਈਮ ਕਿਸੇ ਨੇ ਗੋਲੀ ਚਲਾ ਦੇਣੀ ਹੈ, ਤੁਸੀਂ ਸੜਕ 'ਤੇ ਜਾਂਦੇ ਤੁਹਾਡੇ ਵੱਜ ਸਕਦੀ ਹੈ।
ਹੂੰ ਹੂੰ ਚਲਾ ਦੇਣੀ ਆ। ਇੱਕ ਕੁੜੀ ਦੀ ਵੀ ਇਸ ਤਰ੍ਹਾਂ I think death ਹੋਈ ਸੀਗੀ ਪਿੱਛੇ ਜੇ।
ਹਾਂਜੀ, ਬੱਸ ਸਟੈਂਡ 'ਤੇ ਖੜੀ ਸੀਗੀ ਜੀ ਪੰਜਾਬੀ ਕੁੜੀ, ਉਹਦੇ ਗੋਲੀ ਵੱਜੀ ਸੀਗੀ।
ਹਾਂਜੀ, ਬਿਲਕੁਲ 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 ਬਿਲਕੁਲ।
ਸੋ ਉਹਦੇ 'ਚ ਗੱਲ ਕੀ ਹੈਗੀ ਹੈ ਜੀ, ਰੈੱਡ ਸਟੋਨ 'ਚ ਆਪਣਾ ਨਾ ਸਾਂਝਾ ਪੰਜਾਬ ਗਰੋਸਰੀ ਸਟੋਰ ਹੈ, ਉਹਦੇ 'ਤੇ ਰਾਤ ਨੂੰ ਲਗਭਗ 1:30 ਵਜੇ ਦੇ ਕਰੀਬ ਉੱਥੇ ਤਿੰਨ ਬੰਦੇ ਆਉਂਦੇ ਆ।
ਠੀਕ ਹੈ। ਹੂੰ
ਦੋ ਬੰਦੇ ਉਹਨੂੰ 20 ਤੋਂ 25 ਰਾਊਂਡ ਫਾਇਰ ਕਰਦੇ ਆ, ਇੱਕ ਬੰਦਾ ਖੜ੍ਹ ਕੇ ਪਿੱਛੋਂ ਵੀਡੀਓ ਬਣਾਉਂਦਾ ਉਹਨਾਂ ਦੀ।
ਹੂੰ ਹੂੰ
ਪੈਦਲ ਆਉਂਦੇ ਆ ਉਹ ਤੇ ਪੈਦਲ ਕਾਂਡ ਕਰਕੇ ਤੇ ਪੈਦਲ ਹੀ ਚੱਲ ਜਾਂਦੇ ਆ। ਤੁਸੀਂ ਇਹ ਹਿਸਾਬ ਲਾ ਕੇ ਵੇਖੋ, ਜਿੱਥੇ ਆਪਾਂ ਕਹਿੰਦੇ ਹੁੰਦੇ ਸੀ ਕੈਨੇਡਾ ਮਾੜਾ ਜਿਹਾ ਕੁਛ ਹੋ ਜਾਏ ਪੁਲਿਸ ਉਦੋਂ ਹੀ ਆ ਜਾਂਦੀ ਹੈ, ਬੰਦੇ ਵਾਕ ਕਰਕੇ ਆਉਂਦੇ ਆ, ਗੋਲੀਆਂ ਚਲਾਉਂਦੇ ਆ, ਵੀਡੀਓ ਬਣਾਉਂਦੇ ਆ, ਗਾਂਹ ਦੂਰ ਕਿਤੇ ਗੱਡੀ ਖੜ੍ਹੀ ਹੁੰਦੀ ਉਹ 'ਚ ਬਹਿ ਕੇ ਤੇ ਚੱਲ ਜਾਂਦੇ।
ਹੂੰ
ਇੱਦਾਂ ਦੀ ਘਟਨਾ ਹੀ ਜਿਹੜੀ ਹੈਗੀ ਹੈ ਸਾਂਝਾ ਪੰਜਾਬ ਦੇ ਇੱਕ ਦੂਜੇ ਸਟੋਰ ਕੈਲਗਰੀ ਵੀ ਹੋਈ ਸੀਗੀ।
ਹੂੰ
ਸੋ ਇਕੱਲੇ ਇਹ ਪੰਜਾਬੀ ਮੇਨਲੀ ਜਿਹੜੀ ਆਪਾਂ ਅੱਜ ਦੇ ਟਾਈਮ 'ਚ ਮੈਂ ਗੱਲ ਕਰਾਂ, ਪੰਜਾਬੀ ਸਟੋਰ, ਪੰਜਾਬੀ ਜਿਹੜੇ ਬੰਦੇ ਹੈਗੇ ਆ ਬਿਜ਼ਨਸਮੈਨ ਆ, ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ।
ਹੂੰ ਹੂੰ
ਈਵਨ ਮੈਂ ਇੱਕ ਗੱਲ ਇਹ 'ਚ ਹੋਰ ਐਡ ਕਰਾਂ, ਐਡਮਿੰਟਨ ਗਣੇਸ਼ ਸਵੀਟਸ ਕਰਕੇ ਸੀਗਾ ਜੀ, ਉਹਨਾਂ 'ਤੇ 2-3 ਸਾਲ ਤੋਂ ਪੈਸੇ ਮੰਗੇ ਜਾ ਰਹੇ ਸੀਗੇ।
ਹੂੰ
ਉਹ ਸਾਰਾ ਪਰਿਵਾਰ ਛੱਡ ਕੇ ਦੁਬਈ ਕੋਈ ਕਿਤੇ ਪਹੁੰਚ ਗਿਆ ਸੀਗਾ ਅਤੇ ਉਹਨਾਂ ਦੇ EMPLOYEE ਕੰਮ ਕਰਦੇ ਸੀਗੇ, ਇੰਨਾ ਡਰ ਸੀ।
ਹੂੰ
ਹੁਣ I think ਜਿੱਥੇ ਤੱਕ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਆਪਦਾ ਸਟੋਰ ਵੇਚਤਾ ਕਿਉਂਕਿ ਐਕਸਟੋਰਸ਼ਨ ਦੀਆਂ ਕਾਲਾਂ ਬੰਦ ਨਹੀਂ ਸੀ ਹੋ ਰਹੀਆਂ, ਤੇ ਉਹ ਆਪਦੇ ਹੱਥ ਖੜਾ ਕਰਕੇ ਬਿਜ਼ਨਸ ਚੱਲਿਆ ਚਲਾਇਆ।
ਹੂੰ ਹੂੰ
ਬਹੁਤ ਸੋਹਣਾ ਬਿਜ਼ਨਸ ਚੱਲਦਾ ਸੀਗਾ। ਐਡਮਿੰਟਨ ਵਾਲੇ ਭੈਣ ਭਰਾਵਾਂ ਨੂੰ ਪਤਾ ਹੋਊਗਾ ਮੈਂ ਕਿਹੜੇ ਬਿਜ਼ਨਸ ਦੀ ਗੱਲ ਕਰਦਾ। ਇੱਕ ਨਾਮੀ ਨਾਮ ਸੀ ਗਣੇਸ਼ ਸਵੀਟਸ ਦਾ, ਤੇ ਉਹ ਓਨਰ ਵੀ ਸ਼ਹਿਰ ਛੱਡ ਕੇ ਜਾ ਚੁੱਕੇ ਆ। ਕਨੇਡਾ ਦੇ ਵਿੱਚ ਸਕਸੈਸਫੁਲ ਹੋਣਾ ਅੱਜ ਦੇ ਟਾਈਮ ਬਹੁਤ ਵੱਡਾ ਸ਼ਰਾਫ ਹੈ ਜੀ।
ਹੂੰ
ਕਰਨ ਔਜਲੇ ਨੇ ਵੀ ਇਹ ਗੱਲ ਕਹੀ ਸੀਗੀ, ਤੁਹਾਨੂੰ ਪਤਾ ਹੋਣਾ, ਕਹਿੰਦਾ ਜੇ ਤੁਸੀਂ ਪੈਸਾ ਕਮਾ ਰਹੇ ਹੋ, ਕਿਸੇ ਨੂੰ ਨਹੀਂ ਪਤਾ that's okay, ਪਰ ਜਿੱਦਣ ਤੁਹਾਡਾ ਪਤਾ ਲੱਗ ਗਿਆ ਕਿ ਤੁਸੀਂ ਬਿਜ਼ਨਸਮੈਨ ਹੋ, ਚੰਗੇ ਪੈਸੇ ਕਮਾ ਰਹੇ ਹੋ, ਤੁਹਾਡੇ ਘਰੇ ਫਿਰੌਤੀ ਦੀ ਕਾਲ ਆਉਣੀ ਆਉਣੀ ਹੈ, ਤੁਹਾਡੇ ਗੋਲੀ ਚੱਲਣੀ ਚੱਲਣੀ ਹੈ।
ਹੂੰ ਹੂੰ
ਇਸੇ ਰੀਜ਼ਨ ਕਰਕੇ ਕਰਨ ਔਜਲਾ ਜਾਂ ਹੋਰ ਬੰਦੇ ਕੈਨੇਡਾ ਛੱਡ ਕੇ ਦੁਬਈ ਜਾਂਦੇ ਰਹੇ ਜੀ, ਕਿਉਂਕਿ ਕੈਨੇਡਾ ਅੱਜ ਦੇ ਟਾਈਮ ਬਿਲਕੁਲ ਸੇਫ ਨਹੀਂ ਰਿਹਾ।
ਹੂੰ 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 ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਔਲਖ ਸਾਹਿਬ, ਜਿਵੇਂ ਕ੍ਰਾਈਮ ਦੇ ਵਿੱਚ ਆਪਣਾ ਪੰਜਾਬੀਆਂ ਦਾ, ਜਿਵੇਂ ਤੁਸੀਂ ਕਹਿੰਦੇ ਆ ਵੀ 10 ਘਟਨਾਵਾਂ ਵਾਪਰੀਆਂ ਤਾਂ 8 ਜਾਂ 9 ਦੇ ਵਿੱਚ ਪੰਜਾਬੀਆਂ ਦਾ ਨਾਂ ਆਊਗਾ।
ਬਿਲਕੁਲ
ਈਵਨ ਕਿ ਹੁਣ ਜਿਹੜੇ ਸੈਕਸੁਅਲੀ ਅਸਾਲਟ ਦੀਆਂ ਘਟਨਾਵਾਂ, ਉਹਨਾਂ ਦੇ ਵਿੱਚ ਵੱਡੀ ਗਿਣਤੀ 'ਚ ਹੁਣ ਪੰਜਾਬੀਆਂ ਦਾ ਨਾਂ ਆਉਣ ਲੱਗ ਗਿਆ। ਕੋਈ ਬਜ਼ੁਰਗ ਸੈਕਸੁਅਲ ਅਸਾਲਟ ਕਰ ਰਿਹਾ, ਕੋਈ ਯੰਗ ਕਰ ਰਿਹਾ, ਕੋਈ ਉਹਦੇ 'ਚ ਵਿਕਟਮ ਕੀ ਹੈ, ਛੋਟੀ ਉਮਰ ਦੇ ਬੱਚੇ ਹਨਾ, ਛੋਟੀ ਉਮਰ ਦੀਆਂ ਬੱਚੀਆਂ।
ਜੀ। ਜੀ
ਵੀ ਕੀ ਉੱਥੋਂ ਦੇ ਜਿਹੜੇ ਲੋਕ ਆ, ਉੱਥੇ ਪੰਜਾਬੀ ਰਹਿ ਰਹੇ ਆ, ਕੀ ਉਹਨਾਂ ਦੀ ਮਾਨਸਿਕਤਾ ਕਿੰਨੇ ਹੱਦ ਤੱਕ ਨਿੱਘਰ ਗਈ ਆ ਵੀ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਉਹ ਵੀ ਬਗਾਨੇ ਮੁਲਕ 'ਚ ਜਾ ਕੇ?
ਬਈ ਇਹ 'ਚ ਗੱਲ ਮੈਂ ਐਡ ਕਰਾਂ ਤਾਂ ਇਹਦੇ 'ਚ ਇੱਕ ਗੱਲ ਕੀ ਬਣਦੀ ਹੈ ਕਿ ਉੱਥੇ ਹਰ ਬੰਦਾ ਕੰਮ 'ਤੇ ਜਾਂਦਾ ਤੇ ਬਹੁਤਿਆਂ ਕੋਲੇ ਉਹਨਾਂ ਦੇ ਪੇਰੈਂਟਸ ਨਹੀਂ ਹੈਗੇ, ਜਿਵੇਂ ਆਪਣੇ ਪੰਜਾਬ 'ਚ ਮਾਂ ਪਿਓ ਆਪਣੇ ਬੱਚਾ ਦੇਖਣ ਵਾਸਤੇ ਹੁੰਦੇ ਹਨ, ਸਾਰੇ ਵਰਕਿੰਗ ਹੈ, ਆਪਦੇ ਬੱਚੇ ਨੂੰ ਡੇ ਕੇਅਰ ਇਹੀ ਸੋਚ ਕੇ ਛੱਡ ਕੇ ਜਾਂਦੇ ਕਿ ਉੱਥੇ ਸਾਡਾ ਬੱਚਾ ਸੇਫ, ਉੱਥੇ ਕੈਮਰੇ ਲੱਗੇ ਆ, ਉੱਥੇ ਧਿਆਨ ਰੱਖਣਗੇ, ਆਉਂਦੇ ਅਸੀਂ ਕੰਮ ਤੋਂ ਚੱਕ ਲਿਆਵਾਂਗੇ।
ਹੂੰ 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 ਹੂੰ
ਸੋ ਇੱਦਾਂ ਦੀ ਇੱਕ ਘਟਨਾ ਹੈਗੀ, ਉਹ 'ਚ ਆਪਣਾ ਪੰਜਾਬੀ ਮੁੰਡਾ ਦਿਲਪ੍ਰੀਤ ਸਿੰਘ ਚਾਵਲਾ ਹੈ, 32 ਸਾਲਾਂ ਦਾ, ਉਹਦਾ ਨਾਮ ਆਇਆ ਤੇ ਉਹ ਵਾਂਟਡ ਹੈ ਜੀ।
ਅੱਛਾ ਜੀ। ਹੂੰ ਹੂੰ ਹੂੰ
ਉਹਨੇ 4 ਸਾਲ ਦੀ ਜਿਹੜੀ ਬੱਚੀ ਸੀ ਜਾਂ ਕੁੜੀ ਸੀ ਕਹਿ ਦਈਏ, ਉਹਦੇ ਨਾਲ ਉਹਦੇ ਸੈਕਸੁਅਲ ਅਸੌਲਟ ਕੀਤੀ ਹੈ ਜੀ।
ਹੂੰ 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 ਅੱਛਾ।
ਤੇ 16 ਜੁਲਾਈ ਨੂੰ ਉਹਦਾ ਵਾਰੰਟ ਇਸ਼ੂ ਕੀਤਾ ਗਿਆ ਤੇ ਉਹ ਕੈਨੇਡਾ 'ਚ ਐਜ਼ ਏ ਸਟੂਡੈਂਟ ਗਿਆ ਸੀ ਨਾਰਥ ਵੈਸਟ ਕਾਲਜ ਐਡਮਿੰਟਨ 'ਚ ਇਹ ਘਟਨਾ ਹੋਈ ਹੈ ਜੀ।
ਹੂੰ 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 ਹੂੰ
ਤੇ ਪੁਲਿਸ ਨੇ ਉਹ ਤੋਂ ਹਜੇ ਸਵਾਲ ਜਵਾਬ ਕਰਨੇ ਸੀ, ਉਹਨੂੰ ਅਰੈਸਟ ਕਰਨਾ ਸੀਗਾ, ਪਰ ਉਹ ਭੱਜ ਕੇ ਇੰਡੀਆ ਆ ਗਿਆ ਜੀ ਇਸ ਟਾਈਮ ਉਸ ਤੋਂ ਪਹਿਲਾਂ।
ਹੂੰ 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 ਅੱਛਾ। ਅੱਛਾ।
ਸੋ ਇੱਦਾਂ ਦੀਆਂ ਘਟਨਾਵਾਂ ਇੱਕ ਆਪਾਂ ਪਹਿਲਾਂ ਵੀ ਡਿਸਕਸ ਕੀਤੀ ਸੀ ਕਿ ਜਿੱਥੇ ਆਪਣੇ ਬੱਚਿਆਂ ਨੂੰ ਆਪਣੇ ਪੰਜਾਬੀ ਬਜ਼ੁਰਗਾਂ ਦੁਆਰਾ ਪਾਰਕ ਦੇ ਵਿੱਚ ਸੈਕਸੁਅਲੀ ਅਸੌਲਟ ਕੀਤਾ ਗਿਆ ਸੀਗਾ, ਉਹਦੀਆਂ ਘਟਨਾਵਾਂ।
ਹੂੰ ਯੈਸ ਯੈਸ। ਹੂੰ ਹੂੰ
ਸੋ ਜਿਹੜੀਆਂ ਇੱਕ ਆਪਾਂ ਹੋਰ ਇਸ ਚੀਜ਼ ਡਿਸਕਸ ਕੀਤੀ ਸੀ ਕਿ 30% ਜਿਹੜਾ ਨੰਬਰ ਹੈਗਾ ਉੱਥੇ ਕੈਨੇਡਾ 'ਚ ਅੰਡਰ 14 ਕਿ ਅੰਡਰ 18, ਮੈਨੂੰ ਹੁਣ ਯਾਦ ਨਹੀਂ ਐਗਜ਼ੈਕਟ, ਵੀ ਉੱਥੇ ਏਜ ਦੇ ਥੱਲੇ ਜਿਹੜੀਆਂ ਕੁੜੀਆਂ ਹੈਗੀਆਂ ਉਹਨਾਂ ਨਾਲ ਸੈਕਸੁਅਲੀ ਅਸੌਲਟ ਹੁੰਦਾ।
ਹੂੰ ਹੂੰ ਹੂੰ
ਸੋ ਜਿਹਦੇ ਬੱਚੇ ਹੈਗੇ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਕੈਨੇਡਾ ਦੇ ਵਿੱਚ ਅੱਜ ਕੱਲ੍ਹ ਅੱਜ ਦੇ ਟਾਈਮ ਬਿਲਕੁਲ ਸੇਫ ਨਹੀਂ ਹੈ।
ਹੂੰ
ਕਿਸੇ ਟਾਈਮ ਵੀ ਤੁਸੀਂ ਕਿਸੇ ਨੂੰ ਵੀ ਸੋਚ ਕੇ ਛੱਡ ਕੇ ਜਾਂਦੇ ਹੋ, ਚਾਹੇ ਡੇ ਕੇਅਰ ਹੈ ਚਾਹੇ ਕੋਈ ਰਿਸ਼ਤੇਦਾਰ ਹੈ, ਬਹੁਤ ਸੋਚ ਸਮਝ ਕੇ ਛੱਡਣਾ ਚਾਹੀਦਾ, ਜਾਂ ਆਪਦੇ ਪੇਰੈਂਟਸ ਨੂੰ ਇੰਡੀਆ ਤੋਂ ਬੁਲਾ ਲਓ ਜੇ ਤੁਹਾਨੂੰ ਇਸ ਚੀਜ਼ ਦਾ ਫਿਕਰ ਹੈਗਾ, ਕਿਉਂਕਿ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਲੋਕਾਂ ਦੀ ਮਾਨਸਿਕਤਾ ਬਹੁਤ ਡਿੱਗ ਚੁੱਕੀ ਹੈ।
ਹੂੰ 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 ਹੂੰ
ਇਕੱਲੇ ਪੰਜਾਬੀ ਨਹੀਂ, ਗੋਰੇ ਵੀ ਇਸ ਚੀਜ਼ 'ਚ ਇਨਵੋਲਵ ਹੈ। ਆਸਟ੍ਰੇਲੀਆ 'ਚ ਵੀ ਇੱਦਾਂ ਦੀ ਘਟਨਾ ਹੋਈ ਸੀ ਜਿੱਥੇ ਸਾਰਿਆਂ ਦੀ ਟੈਸਟਿੰਗ ਕੀਤੀ ਗਈ ਸੀ ਬੱਚਿਆਂ ਦੀ, ਹੈ ਨਾ। ਸੋ ਇੱਦਾਂ ਦੀਆਂ ਘਟਨਾਵਾਂ ਰੋਜ਼ ਇੱਕ ਦਿਨ ਛੱਡ ਕੇ, 5 ਦਿਨ ਛੱਡ ਕੇ ਰੋਜ਼ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ।
ਹੂੰ
ਜਿਹੜੇ ਹਾਲਾਤ ਆ ਉਹ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ।
ਹਾਂਜੀ, ਇਹ ਸੀਗਾ ਜੋ ਪਿਛਲੇ ਹਫਤੇ 10 ਦਿਨ ਦਾ ਘਟਨਾਕ੍ਰਮ। ਮੈਨੂੰ ਲੱਗਦਾ ਵੀ ਬਹੁਤ ਸਾਰੇ ਪੰਜਾਬੀਆਂ ਦੀਆਂ ਅੱਖਾਂ ਖੁੱਲ੍ਹ ਗਈਆਂ ਹੋਣਗੀਆਂ। ਜਿਹੜੇ ਲੋਕ ਕਨੇਡਾ ਨੂੰ ਸਵਰਗ ਸਮਝੀ ਬੈਠੇ ਆ, ਜਿਨ੍ਹਾਂ ਦੇ ਮਨਾਂ ਦੇ ਵਿੱਚ ਬਹੁਤ ਵੱਡੀ ਤਸਵੀਰ ਆ ਕਨੇਡਾ ਵਰਗੇ ਮੁਲਕ ਦੀ, ਸ਼ਾਇਦ ਉਹਨਾਂ ਨੂੰ ਕੁਝ ਹੱਦ ਤੱਕ ਅੱਜ ਦੀ ਇੰਟਰਵਿਊ ਤੋਂ ਸੁਣ ਕੇ ਪਤਾ ਲੱਗਿਆ ਹੋਊਗਾ ਵੀ ਐਕਚੁਅਲ ਦੇ ਵਿੱਚ ਕਨੇਡਾ 'ਚ ਹੋ ਕੀ ਰਿਹਾ ਤੇ ਸਾਡੀ ਕਮਿਊਨਿਟੀ ਕੀ ਕਰ ਰਹੀ ਹੈ। ਇਸ ਕਰਕੇ ਜੇ ਕਨੇਡਾ ਵਰਗੇ ਮੁਲਕਾਂ ਦੇ ਸੁਪਨੇ ਲੈਣੇ ਆ ਤਾਂ ਉੱਥੋਂ ਦੀ ਜਿਹੜੀ ਰਿਐਲਿਟੀ ਹੈ, ਗਰਾਊਂਡ ਰਿਐਲਿਟੀ ਬਾਰੇ ਜ਼ਰੂਰ ਪਤਾ ਕਰੋ, ਫਿਰ ਹੀ ਡਿਸੀਜਨ ਲਿਓ। ਤੋ ਇਹ ਸੀ ਅੱਜ ਦੀਆਂ ਗੱਲਾਂ ਬਾਤਾਂ। ਔਲਖ ਸਾਹਿਬ, ਤੁਸੀਂ ਟਾਈਮ ਕੱਢਿਆ, ਬਹੁਤ ਧੰਨਵਾਦ।
ਧੰਨਵਾਦ ਬਾਈ।
ਤੇ ਉਮੀਦ ਕਰਦੇ ਆ ਅਗਲੇ ਟਾਈਮ ਦੇ ਵਿੱਚ ਵੀ ਹੋਰ ਅੱਖਾਂ ਖੋਲ੍ਹਣ ਵਾਲੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸੋ ਇਸ ਚੈਨਲ ਦੇ ਨਾਲ ਬਣੇ ਰਹੋ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਮਹੱਤਵਪੂਰਨ ਤੁਹਾਨੂੰ ਅਹਿਮ ਮੁੱਦੇ ਤੁਹਾਡੇ ਅੱਗੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।